ludhiana ਦੇ ਵੈਸਟ ਹਲਕੇ ਦੇ ਵਿੱਚ ਵੱਧਦਾ ਨਜ਼ਰ ਆ ਰਿਹਾ ਹੈ, ਚੜ ਰਿਹਾ ਹੈ। ਸੋ Jiwan Gupta ਜੀ ਲਈ ਤੁਸੀਂ ਸਾਰੇ ਸਪੋਰਟ ਕਰਨ ਲਈ ਆਏ ਹੋ। ਇਸ ਟਾਈਮ ਭਾਰਤੀ ਜਨਤਾ ਪਾਰਟੀ ਦਾ ਕਿਵੇਂ ਸਹਿਯੋਗ ਦੇਖਦੇ ਪਏ ਹੋ ਤੁਸੀਂ?
ਅਸੀਂ ਦੇਖ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਬਹੁਤ ਹੁਮ ਹਮਾ ਕੇ, ਬਹੁਤ ਹੀ ਜੋਸ਼ ਦੇ ਨਾਲ ਇਸ ਕੰਪੇਨ ਦੇ ਵਿੱਚ ਸ਼ਾਮਿਲ ਹੋ ਰਹੇ ਹੈ। ਅੱਜ Jiwan Gupta ਜੀ ਨੇ ਆਪਣਾ ਨੋਮੀਨੇਸ਼ਨ ਦਾ ਫਾਰਮ ਜਮ੍ਹਾਂ ਕਰਨਾ ਹੈ ਤੇ ਉਹਦੇ ਅ, ਮੱਦੇਨਜ਼ਰ ਅੱਜ ਇੱਕ ਵਿਸ਼ਾਲ ਰੈਲੀ ਔਰ ਸੰਮੇਲਨ ਕਰਨ ਜਾ ਰਹੇ ਹਾਂ ਤੇ ਕਾਰਜਕਰਤਾ ਬਹੁਤ ਹੀ ਜੋਸ਼ ਨਾਲ ਇੱਥੇ ਪਹੁੰਚ ਰਹੇ ਹੈ।
ਪੂਨਮ ਮਾਨਕ ਜੀ, ਜੋ ਕਿ ਨਵਾਂ ਸ਼ਹਿਰ ਜ਼ਿਲ੍ਹਾ ਪ੍ਰਧਾਨ ਇੱਥੇ ਵਿਸ਼ੇਸ਼ ਤੌਰ ਤੇ ਸਾਬਕਾ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ, ਜੋ ਕਿ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਨੇ।
ਮੈਮ, ਕਿਵੇਂ ਦੇਖਦੇ ਹੋ, ਬਹੁਤ ਦੇਰ ਕਹਿ ਸਕਦੇ ਆਪਾਂ ਕਿ ਨਾਮ ਇੱਕ ਸਾਹਮਣੇ ਆਇਆ ਹੈ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਔਰ
ਇਹਨਾਂ ਦੇ ਨਾਮ ਨੂੰ ਭਾਰਤ ਮਾਤਾ ਕੀ ਜੈ।
ਜਿੰਨੇ ਵੀ ਮੇਰੇ ਸਾਥੀ ਇੱਥੇ ਪਹੁੰਚ ਰਹੇ ਨੇ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਗਲੇ 'ਚ ਪਾਉਣ ਵਾਲੇ ਪਟਕੇ ਜਿਹੜੇ ਆ,
ਮੈਂ ਇਹ ਕਹਿਣਾ ਚਾਹੁੰਦੀ ਹਾਂ ludhiana ਵਾਸੀਆਂ ਨੂੰ ਕਿ ਇਹ ਜਿਹੜੀ ਡਿਲੇ ਹੋਈ ਹੈ ਨਾ, ਇਹ ਉਹ ਕਹਿੰਦੇ ਕਿ ਜਿੱਦਾਂ ਦੇਰ ਆਏ ਦਰੁਸਤ ਆਏ, ਉਸ ਹਿਸਾਬ ਦੇ ਨਾਲ ਇਹ ਇੱਕ ਕੰਮ ਹੋਇਆ ਹੈ, ਕਿਉਂਕਿ Jiwan Gupta ਜੀ ਪੁਰਾਣੇ ਕਾਰਜਕਰਤਾ, ਸੰਗਠਨ ਦੇ ਨਾਲ ਜੁੜੇ ਹੋਏ ਔਰ ਭਾਜਪਾ ਦੇ ਨਾਲ ਜੁੜੇ ਹੋਏ ਇਹੋ ਜਿਹੇ ਇੱਕ ਪ੍ਰਤੱਖੀ ਹੈਗੇ ਹੈ, ਜੋ ਕਿ ਭਾਜਪਾ ਨੇ ਸੋਚ ਸਮਝ ਕੇ ਉਹਨਾਂ ਨੂੰ ਸੀਟ ਦਿੱਤੀ ਹੈ।
ਸਾਰਿਆਂ ਦੇ ਵਿੱਚ ਡਿਸਟ੍ਰੀਬਿਊਟ ਕਰਾ ਦਿੱਤੇ ਜਾਣ ਜਿਹੜੇ
ਲਾਸਟ ਮੋਮੈਂਟ ਤੇ ਸੀਟ ਹੋਣ ਦਾ ਸਾਡਾ ਫਾਇਦਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਔਰ ਸਾਨੂੰ ਪਤਾ ਹੈ ਕਿ ਸਾਰੇ ਮੋਦੀ ਜੀ ਨੂੰ ਬੜਾ ਪਸੰਦ ਕਰਦੇ ਨੇ, ਕਮਲ ਦੇ ਫੁੱਲ ਨੂੰ ਪਸੰਦ ਕਰਦੇ ਨੇ।
ਪਾਰਟੀ ਦੇ। ਔਰ ਉੱਥੇ
ਪੂਰੀ ludhiana ਦੇ ਵੈਸਟ ਕਨਸਟੀਚੁਐਂਸੀ ਦੀ ਜਨਤਾ ਨੂੰ ਅਪੀਲ ਹੈ ਔਰ ਸਾਰੇ ਭਾਜਪਾ ਕਾਰਜਕਰਤਾ ਨੂੰ ਅਪੀਲ ਹੈ ਕਿ ਅਗਰ ਆਪਾਂ ਆਪਣੇ ਕਮਲ ਦੇ ਫੁੱਲ ਨੂੰ ਪਿਆਰ ਕਰਦੇ ਆ ਤੇ ਉਹਨੂੰ ਮੁਰਝਾਣ ਆਪਾਂ ਨਹੀਂ ਦੇਣਾ।
ਗੁਪਤਾ ਜੀ ਵੀ
ਜੋਰਾਂ ਸ਼ੋਰਾਂ ਦੇ ਨਾਲ ਅੱਜ ਨਾਮਾਂਕਨ ਭਰਿਆ ਜਾ ਰਿਹਾ ਹੈ ਔਰ ਉੱਨੀ ਤਰੀਕ ਨੂੰ ਵੋਟਾਂ ਨੇ ਤੇ ਉਹਦੇ ਵਿੱਚ ਹੁਮ ਹੁਮਾ ਕੇ ਵੋਟਾਂ ਸਿਰਫ ਕਮਲ ਦੇ ਫੁੱਲ ਨੂੰ ਜਾਣੀਆਂ ਚਾਹੀਦੀਆਂ, ਮੋਦੀ ਜੀ ਨੂੰ ਜਿੱਤ ਕਰਾਉਣੀ ਚਾਹੀਦੀ ਹੈ।
ਗੁਪਤਾ ਜੀ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਐਮ ਐਮ ਬਿਆਸ ਜੀ ਦੇ ਸੁਪੁੱਤਰ ਵਿਕਰਮ ਬਿਆਸ ਜੀ ਵੀ ਸਾਡੇ ਕੋਲ ਵਿਸ਼ੇਸ਼ ਪਹੁੰਚੇ ਨੇ।
ਅ, ਕਿਤੇ ਨਾ ਕਿਤੇ ਸਵਾਲ ਇਹ ਵੀ ਚੱਕਿਆ ਜਾ ਰਿਹਾ ਹੈ ਕਿ ਭਾਜਪਾ ਤੇ ਉਂਗਲੀ ਉੱਠ ਰਹੀ ਹੈ ਕਿ ਇਹ ਪੰਜਾਬ ਵਿਰੋਧੀ ਨੇ, ਜਿਵੇਂ ਪਾਣੀਆਂ ਤੇ ਡਾਕਾ ਮਾਰਨਾ ਸੀ I S F ਲਗਾ ਕੇ ਨੰਗਲ ਡੈਮ ਦੇ, ਜਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਕਿਸਾਨ ਬਿੱਲ ਨੂੰ ਅ, ਆਸ਼ਵਾਸਨ ਦੇ ਕੇ ਉਠਵਾ ਦੇਣਾ ਕਿਸਾਨਾਂ ਦੇ ਧਰਨੇ ਨੂੰ, ਬਾਅਦ ਚ ਮੁੱਕਰ ਜਾਣਾ, ਕਿਵੇਂ ਦੇਖਦੇ ਹੋ?
ਸੌਰਵ ਕਪੂਰ ਜੀ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਰਤਨੇਸ਼ ਕੁਮਾਰ ਐਡਵੋਕੇਟ ਜੀ ਹਲਕਾ ਮਾਨਸਾ ਤੋਂ ਵੀ ਸਾਡੇ ਚ ਪਹੁੰਚੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਰਾਜਨ ਪਾਂਡੇ ਜੀ ਸਾਡੇ ਸੋਸ਼ਲ ਮੀਡੀਆ ਦੇ ਇੰਚਾਰਜ ਵਿਸ਼ੇਸ਼ ਤੌਰ ਤੇ ਆਪਣੇ ਸਿਸਟਮ ਦੇ ਨਾਲ ਪਹੁੰਚੇ ਨੇ।
ਇਹ ਸਭ ਗਲਤ ਗੱਲਾਂ ਕਹੀਆਂ ਜਾ ਰਹੀਆਂ। ਜੇ ਆਪਾਂ ਰਿਐਲਿਟੀ ਦੇ ਵਿੱਚ ਦੇਖੀਏ, ਮੋਦੀ ਜੀ ਤਾਂ ਕਦੇ ਕਿਸਾਨਾਂ ਦੇ ਵਿਰੁੱਧ ਰਹੇ ਨਹੀਂ। ਉਹਨਾਂ ਨੇ ਐਮਐਸਪੀ ਦਾ ਹੁਣ ਵਧਾ ਦਿੱਤਾ ਰੇਟ, ਤੇ ਜਿਹੜੇ ਉੱਥੇ ਧਰਨੇ ਨਾਕੇ ਲੱਗੇ ਹੋਏ ਸੀ, ਨਾ ਤਾਂ ਉਹ ਕਿਸਾਨਾਂ ਦੀ ਮਰਜ਼ੀ ਨਾਲ ਲੱਗੇ ਹੈ ਤੇ ਨਾ ਹੀ ਉਹ ਮੋਦੀ ਜੀ ਕਦੇ ਉਹਨਾਂ ਦੇ ਖਿਲਾਫ ਗਏ ਹੈ।
ਦੇਸ਼ ਪੰਡਤ ਜੀ
ਹੋਰ ਪਾਰਟੀਆਂ ਨੇ ਆਪੇ ਹੀ ਉੱਥੇ ਨਾਕੇ ਲਗਵਾਏ, ਆਪੇ ਹੀ ਧਰਨੇ ਲਗਵਾਏ ਤੇ ਆਪੇ ਹੀ ਉਠਵਾ ਦਿੱਤੇ ਹੈ।
ਝੰਡੇ ਸਮੇਤ ਪਹੁੰਚੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ।
ਇਹਦੇ ਵਿੱਚ ਮੋਦੀ ਜੀ ਦਾ ਕੋਈ ਰੋਲ ਨਹੀਂ ਹੈ। ਮੋਦੀ ਜੀ ਕਦੇ ਵੀ ਕਿਸਾਨਾਂ ਦੇ ਜਾਂ ਪੰਜਾਬੀਆਂ ਦੇ ਵਿਰੋਧ 'ਚ ਕਦੇ ਗਏ ਹੀ ਨਹੀਂ ਹੈ।
ਜੀ ਮੈਮ, ਕਿਵੇਂ ਦੇਖਦੇ ਹੋ ਕਿ ਭਾ- ਭਾਜਪਾ ਨੂੰ ਪੰਜਾਬ ਵਿਰੋਧੀ ਦੇਖਿਆ ਜਾ ਰਿਹਾ, ਉਹਨਾਂ ਟਿੱਪਣੀਆਂ ਕਿਵੇਂ ਅ, ਵਿਪਕਸ਼ੀਆਂ ਦੇ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਦੈਨਿਕ ਸਵੇਰਾ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹਨੇ ਕਿ ਸਭ ਤੋਂ ਪਹਿਲਾਂ ਸਾਡੇ ਇਸ ਪੰਡਾਲ ਦੀ ਕਵਰੇਜ ਕੀਤੀ, ਕਿਉਂਕਿ ਉਹਨਾਂ ਦਾ ਦਫ਼ਤਰ ਵੀ ਇੱਥੇ ਹੈ, ਇਸ ਕਰਕੇ ਉਹ ਵੀ ਵਧਾਈ ਦੇ ਪਾਤਰ ਨੇ।
ਦੇਖੋ ਜੀ, ਸਾਰਿਆਂ ਨੇ ਪਾਰਟੀਆਂ ਦੇਖ ਚੁੱਕੇ ਹੈ, ਪੂਰਾ ਪੰਜਾਬ ਆਪਣਾ ਭੁਗਤ ਭੋਗੀ ਹੋ ਚੁੱਕਾ ਹੈ। ਪਹਿਲਾਂ ਆਪਾਂ ਕਾਂਗਰਸ ਵੀ ਦੇਖ ਚੁੱਕੇ ਹਾਂ, ਹੁਣ ਆਮ ਆਦਮੀ ਪਾਰਟੀ ਵੀ ਦੇਖ ਚੁੱਕੇ ਹਾਂ, ਜਿਹੜੀ ਤਰਾਈ ਤਰਾਈ ਉਹ ਸਾਡੇ ਵਿੱਚ ਆਪਦਾ ਦਾ ਇੱਕ ਬੁਗਲ ਬਚਾ ਛੱਡਿਆ ਹੈਗਾ ਆਮ ਆਦਮੀ ਪਾਰਟੀ ਨੇ।
ਇਸ ਕਰਕੇ ਸੌਰਵ ਕਪੂਰ ਜੀ ਸਾਡੇ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ।
ਉਹਨੂੰ ਵੇਖਦੇ ਹੋਏ ਅਸੀਂ ਸਾਰੇ ਪੰਜਾਬ ਵਾਸੀ ਚਾਹੁੰਦੇ ਹਾਂ ਔਰ ਹੁਣ ਹੋਏਗਾ ਵੀ ਇਹ ਡੈਫੀਨੇਟਲੀ ਤੁਹਾਨੂੰ ਏਸੀ ਸੀਟ ਤੋਂ, ludhiana ਦੀ ਵੈਸਟ ਸੀਟ ਤੋਂ ਪਤਾ ਲੱਗ ਜਾਏਗਾ ਕਿ ਭਾਜਪਾ ਕਿੰਨੀ ਅੱਗੇ ਜਾ ਚੁੱਕੀ ਹੈ ਔਰ ਕਿੰਨੀ ਅੱਗੇ ਰਹਿ ਚੁੱਕੀ ਹੈ।
ਰਾਜਨ ਪਾਂਡੇ ਜੀ ਸੋਸ਼ਲ ਮੀਡੀਆ ਪੂਰੀ ਟੀਮ ਨਾਲ ਆਪਣੇ ਲੱਗੇ ਹੋਏ ਆ। ਕੇਜੀ ਸ਼ਰਮਾ ਜੀ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਹੈ। ਸਾਡੇ ਲੀਗਲ ਸੈੱਲ ਦੇ।
ਜੋ ਰੇਖਾ ਗੁਪਤਾ ਜੀ ਸਾਡੇ ਸੀਐਮ ਦਿੱਲੀ ਬਣੇ ਹੈ, ਉਹ ਵੀ ਇੱਕ ਇਤਿਹਾਸ ਕਾਇਮ ਕੀਤਾ ਹੈ। ਹੁਣ ਪੰਜਾਬ ਦੀ ਵਾਰੀ ਹੈ ਕਿ ਹੱਥ ਇਤਿਹਾਸ ਕਾਇਮ ਕਰਨ ਦੀ।
ਟੂ ਲੇਡੀਜ਼ ਮੇਰੇ ਨਾਲ ਨੇ। ਕਿਤੇ ਨਾ ਕਿਤੇ ਇਹ ਹੋ ਸਕਦਾ ਸੀ ਕਿ ਲੇਡੀ ਐਮਐਲਏ ਦਾਅਵੇਦਾਰੀ ਨੂੰ ਟਿਕਟ ਮਿਲ ਸਕਦੀ ਸੀ।
ਵਿਸ਼ੇਸ਼ ਤੌਰ ਤੇ ਅੱਜ ਦੀ ਜਿਹੜੀ ਸਟੇਜ ਦੀ ਵਿਵਸਥਾ ਦੇ ਵਿੱਚ ਲੱਗੇ ਨੇ ਮਹੇਸ਼ ਜੀ ਤੇ ਅੰਕਿਤ ਗੋਇਲ ਜੀ
ਡੈਫੀਨੇਟਲੀ, ਡੈਫੀਨੇਟਲੀ ਲੇਡੀ ਨੂੰ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਦੇਖੋਗੇ ਮੋਦੀ ਜੀ ਪੰਜਾਹ ਪਰਸੈਂਟ ਆਰਕਸ਼ਣ ਨੂੰ ਲੇਡੀਜ਼ ਨੂੰ ਦੇਣ ਜਾ ਰਹੇ ਹੈ। ਤੇਤੀ ਪਰਸੈਂਟ ਤਾਂ ਹੋ ਚੁੱਕਾ ਹੈ, ਉੱਤੋਂ ਦੇ ਪੰਜਾਹ ਪਰਸੈਂਟ, ਪੰਜਾਹ ਪੰਜਾਹ ਦਾ ਦਰਜਾ ਦੇਣ ਜਾ ਰਹੇ ਹੈ।
ਔਰ ਸੀਮਾ ਵਰਮਾ ਜੀ, ਜਨਰਲ ਸਕੱਤਰ ਮਹਿਲਾ ਮੋਰਚਾ, ਅੰਜਲੀ ਸ਼ਰਮਾ ਜੀ, ਕੁਲਦੀਪ ਕੌਰ ਮਹਿਲਾ ਮੋਰਚਾ ਤੋਂ ਪਹੁੰਚੇ ਨੇ ਔਰ
ਔਰ ਦੋ ਹਜ਼ਾਰ ਸਤਾਈ ਚ ਤੁਸੀਂ ਦੇਖੋਗੇ ਜਿੰਨੇ ਵੀ ਐਮਐਲਏ ਇੱਧਰ ਖੜੇ ਹੋਣਗੇ, ਮੋਸਟ ਆਫ ਪੰਜਾਹ ਪਰਸੈਂਟ ਤੋਂ ਅਬਵ ਲੇਡੀਜ਼ ਹੋਣਗੀਆਂ।
ਤੁਹਾਡਾ ਕੀ ਕਹਿਣਾ ਹੈ?
ਮੈਂ ਵੀ ਇਹੀ ਕਹਿਣਾ ਚਾਹੁੰਦੀ ਕਿ ਮੋਦੀ ਜੀ ਜ਼ਰੂਰ ਲੇਡੀਜ਼ ਨੂੰ ਅੱਗੇ ਲੈ ਕੇ ਆਣਗੇ।
ਇਸ ਇਲਾਕੇ ਦੇ ਕੌਂਸਲਰ, ਜੁਝਾਰੂ ਕੌਂਸਲਰ ਔਰ ਵਿਸ਼ਾਲ ਗੁਲਾਟੀ ਜੀ, ਜਿਨ੍ਹਾਂ ਦੇ ਅਣਥੱਕ ਮਿਹਨਤ ਦੇ ਨਾਲ ਔਰ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਬਹਿਲ ਸਾਹਿਬ।
ਲੇਡੀਜ਼ ਨੂੰ ਦੇਖਿਓ, ਆਉਣ ਵਾਲੇ ਟਾਈਮ ਦੇ ਵਿੱਚ ਮੌਕਾ ਮਿਲੇਗਾ ਤੇ ਅਸੀਂ ਜਿਹੜੀ ਮਹਿਲਾ ਮੋਰਚਾ ਸ਼ਕਤੀ ਹੈ, ਬੜੇ ਆਪਣੇ ਹੁਮ ਹਮਾ ਕੇ ਅੱਗੇ ਆਊਗੀ ਤੇ ਇੱਕ ਇਤਿਹਾਸ ਮਹਿਲਾ ਮੋਰਚਾ BJP ਨੇ ਕਾਇਮ ਕਰਕੇ ਦਿਖਾਣਾ ਹੈ।
ਇਹ ਦੀਵਾਨਗੀ, ਮਤਲਬ ਇੰਨਾ ਸੋਹਣਾ ਸਕੂਟਰ ਸਜਾਇਆ ਹੋਇਆ, ਕੀ ਕਹੋਗੇ?
ਮੈਂ ਬੇਨਤੀ ਕਰੂੰਗਾ ਅਸ਼ੋਕ ਲੂੰਬਾ ਜੀ ਨੂੰ, ਉਹ ਵੀ ਪਲੀਜ਼ ਸਟੇਜ ਤੇ ਆ ਕੇ ਆਪਣਾ ਜੁਆਇਨ ਕਰਨ ਪਿੱਛੇ।
ਦੇਖੋ ਜੀ, ਪਹਿਲੇ ਤੇ ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਣੇ ਕੈਂਡੀਡੇਟ ਜੀਵਨ ਗੁਪਤਾ ਜੀ ਨੂੰ ਟਿਕਟ ਮਿਲੀ ਹੈ।
ਸੀਮਾ ਸ਼ਰਮਾ ਜੀ,
ਦਿਲੋਂ ਖੁਸ਼ੀ ਹੋਈ ਹੈ। ਦਿਨ ਰਾਤ ਰਗਨੀ ਤਰੱਕੀ ਕਰਕੇ ਜੀਵਨ ਗੁਪਤਾ ਜੀ ਨੂੰ ਵੱਧ ਤੋਂ ਵੱਧ ਦਸ ਹਜ਼ਾਰ ਪਲੱਸ ਵੋਟਾਂ ਤੇ ਜਿਤਾਇਆ ਜਾਏਗਾ।
ਜਿਹੜੇ ਕਿ ਸਾਡੇ ਜੁਝਾਰੂ ਮਹਿਲਾ ਮੋਰਚਾ ਦੇ ਜਨਰਲ ਸਕੱਤਰ ਨੇ, ਉਹ ਆਪਣੇ ਸਾਥੀਆਂ ਸਮੇਤ ਪਹੁੰਚੇ, ਪਰ ਭੈਣ ਨੂੰ ਬੇਨਤੀ ਕਰਦਾ ਕਿ ਆਪਾਂ ਕਿਤੇ ਜਿੱਥੇ ਜਗ੍ਹਾ ਮਿਲਦੀ ਬੈਠ ਜਾਈਏ, ਕਿਉਂਕਿ ਬਾਅਦ 'ਚ ਜਗ੍ਹਾ ਮਿਲਣੀ
ਪੰਤਾਲੀ ਪੰਜਾਹ ਹਜ਼ਾਰ ਦੀ ਲੀਡ ਦੇ ਵਿੱਚ ਜਿੱਤਣਗੇ। ਬਹੁਤ ਖੁਸ਼ੀ ਹੋਏਗੀ, ਮਗਰ ਦਿਲੋਂ ਮਿਹਨਤ ਕਰ ਰਹੇ ਹਾਂ। ਦਿਲੋਂ ਮਨ ਚੋਂ ਆਵਾਜ਼ ਨਿਕਲੇਗੀ ਕਿ ਪਹਿਲੀ ਸੀਟ ਜਿਹੜੀ ਜੀਵਨ ਗੁਪਤਾ ਜੀ ਵਿਧਾਨ ਸਭਾ 'ਚ ਰੱਖਣ ਤੇ ਸਾਡੇ ਲਈ ਸਾਰੇ ਕੰਮ ਕਰਾਉਣ।
ਔਖੀ ਹੈ। ਔਰ ਉਸ ਤੋਂ ਬਾਅਦ ਜਿੰਨੇ ਵੀ ਮੇਰੇ ਸਤਿਕਾਰਯੋਗ ਸਾਡੇ ਕਿਸਾਨ ਮੋਰਚਾ ਦੇ ਪ੍ਰਧਾਨ ਜ਼ਿਲ੍ਹਾ ludhiana ਦੇ ਸੁਖਦੇਵ ਗਿੱਲ ਐਕਸ
ਕੋਈ ਵਿਸ਼ੇਸ਼ ਕਾਰਨ ਸਕੂਟਰ ਇੰਨਾ ਸਜਾਉਣ ਦਾ?
ਸਕੂਟਰ ਸਜਾਉਣ ਦਾ ਇੱਕ ਕਾਰਜਕਰਤਾ BJP ਦਾ, ਮੈਂ ਬਹੁਤ ਕੱਟੜ BJP ਹਾਂ, ਮਗਰ ਮੈਂ ਇਹਨਾਂ ਦੇ ਨਾਲ ਸ਼ੁਰੂ ਤੋਂ ਚੱਲਿਆ।
ਕੌਂਸਲਰ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਗੁਜਰਾਲ
ਮੈਡਮ ਰੁਚੀ ਗੁਲਾਟੀ ਬਹੁਤ ਅੱਛੇ ਨੇ, ਉਹਨਾਂ ਦੇ ਹਸਬੈਂਡ ਵਿਸ਼ਾਲ ਗੁਲਾਟੀ ਜੀ ਬਹੁਤ ਅੱਛੇ ਨੇ, ਦਿਲੋਂ ਚੱਲਦੇ ਨੇ ਸਾਡੇ ਨਾਲ, ਦਿਲੋਂ ਕੰਮ ਕਰਾਉਂਦੇ ਨੇ।
ਸਾਹਿਬ ਪਹੁੰਚੇ ਆ, ਜਿਹੜੇ ਕਿ ਵੈਸਟ ਹਲਕੇ ਤੋਂ ਕੌਂਸਲਰ ਦੀ ਇਲੈਕਸ਼ਨ ਲੜੀ ਸੀ, ਉਹ ਵੀ ਇੱਥੇ ਆਪਣੇ ਸਾਥੀਆਂ ਸਮੇਤ ਪਹੁੰਚੇ ਆ।
ਮੈਂ ਸਾਰੀ ਪਬਲਿਕ ਨੂੰ, ਆਪਣੇ ਵਾਰਡ ਨੂੰ ਇਹ ਕਹਿਣਾ, ਅਗਰ ਜੀਵਨ ਗੁਪਤਾ ਜੀ ਨੂੰ ਤੁਸੀਂ ਲਿਆਉਂਦੇ ਹੋ, ਸਾਰੀ ਜ਼ਿੰਮੇਵਾਰੀ ਮੇਰੇ ਤੇ ਛੱਡ ਦਿਓ ਕਿ ਮੈਂ ਮੇਰੀ ਝੋਲੀ 'ਚ ਪਾ ਦਿਓ, ਜਿੰਨੇ ਵੀ ਕੰਮ ਹੋਣਗੇ ਮੈਂ ਖੁਦ ਆਪਣੀ ਜ਼ਿੰਮੇਵਾਰੀ ਤੋਂ ਕਰਾਵਾਂਗਾ।
ਅਰੁਣ ਕੁਮਰਾ ਜੀ, ਗੁਪਤਾ ਜੀ, ਕੇਜੀ ਜੀ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਦਾ ਨਾਂ ਰਹਿ ਗਿਆ।
ਜੈ ਸ੍ਰੀ ਰਾਮ।
ਕਿਉਂਕਿ ਇੱਕ ਵਰਕਰ ਨੂੰ ਟਿਕਟ ਮਿਲੀ ਆ, ਹੁਣ ਡਿਊਟੀ ਜ਼ਿੰਮੇਵਾਰੀ ਤੁਹਾਡੀ ਆ। ਜੇ ਵਰਕਰ ਨੂੰ ਟਿਕਟ ਲੈਣੀ ਆ, ਤੁਸੀਂ ਵੀ ਅੱਗੇ ਹੋ। ਜੇ ਵਰਕਰ ਨੂੰ ਚਾਹੁੰਦੇ ਹੋ ਹੋਰ BJP ਅੱਗੇ ਲੈ ਕੇ ਜਾਵੇ, ਤਾਂ ਇਸ ਵਾਰ ਫਿਰ ਇਹ ਵਰਕਰ ਨੂੰ ਜਿਤਾ ਦਿਓ, ਇਸ ਵਰਕਰ ਦੇ ਲਈ ਕੰਮ ਕਰਕੇ ਦਿਖਾ ਦਿਓ। ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਸਾਡੇ ਕੋਲ ਰਾਸ਼ੀ ਅਗਰਵਾਲ ਜੀ, ਐਕਸ ਕੌਂਸਲਰ।
ਫਿਰ ਇਹ ਕਹੇ ਲੋੜ ਪਵੇ ਵੀ ਕੋਈ ਸਾਨੂੰ ਬਾਹਰੋਂ ਲੈਣਾ। ਮੈਂ ਕਿਹਾ ਜੀ, BJP ਦੇ ਜਿਹੜੇ ਸੰਘਰਸ਼ ਕਰਦੇ ਰਹੇ ਨੇ ਲੋਕ, ਉਹਦੇ ਵਿੱਚੋਂ ਜੀਵਨ ਗੁਪਤਾ ਜੀ ਨੇ ਇੱਕ, ਤੇ ਅੱਜ BJP ਦਾ ਵਰਕਰ, ਅਸੀਂ ਤਾਂ ਜੁਆਇਨ ਬਾਅਦ ਚ ਕਰਨ ਵਾਲੇ ਆ ਨਾ, ਇਹ BJP ਦੀ ਜਿਹੜੀ ਪੁਰਾਣੇ ਲੋਕ ਨੇ ਉਹਨਾਂ ਚੋਂ BJP ਨੂੰ ਟਿਕਟ ਮਿਲੀ ਆ। ਮੈਂ ਇੱਕ ਨਵਾਂ ਆਇਆ ਸੀ ਪਾਰਲੀਮੈਂਟ ਦੀ, ਮੇਰੇ ਨਾਲ ਹੁਣ ਜਿਹੜੀ ਅਗਲੀਆਂ ਟਿਕਟਾਂ ਏ ਉਹ ਇੱਕ BJP ਦੀ ਕੋਰ ਮੈਂਬਰ ਨੂੰ ਟਿਕਟ ਮਿਲੀ ਆ, ਤੇ ਹੁਣ ਕੋਈ ਕਸਰ ਨਾ ਰਹਿ ਜੇ, ਬਸ ਮੈਂ ਤਾਂ ਇੰਨਾ ਕਹੂੰਗਾ। ਬਾਕੀ ਗੱਲਾਂ ਆਪਾਂ ਸਾਰੀਆਂ ਕਰਦੇ ਆ ਕਾਗਜ਼ ਭਰਨ ਤੋਂ ਬਾਅਦ। BJP ਤੋਂ ਇਲਾਵਾ ਜਿਹੜੇ ਕਾਂਗਰਸ ਵਾਲੇ ਆ, ਆਮ ਆਦਮੀ ਵਾਲੇ ਆ, ਉਹ ਸਾਰਾ ਕੁਝ ਕਰਾਂਗੇ ਉਹਨਾਂ ਦਾ ਆਪਰੇਸ਼ਨ। ਇੱਕ ਆਪਰੇਸ਼ਨ ਪਾਕਿਸਤਾਨ 'ਚ ਹੋਇਆ, ਆਪਰੇਸ਼ਨ ਸੰਦੂਰ, ਇੱਕ ਇਹਨਾਂ ਦਾ ਆਪਰੇਸ਼ਨ ਕਰਨਾ ਹੈ।
ਜੀ, ਤੇ ਇਸ ਵੇਲੇ ਕਾਂਗਰਸ ਦੇ ਵਿੱਚ ਆਪਸ ਦੇ ਵਿੱਚ ਆਪਸ ਦੇ ਵਿੱਚ ਇਸ ਲਈ ਕਲਾ ਕਲੇਸ਼ ਸ਼ੁਰੂ ਹੋ ਗਿਆ ਵਾ, ਕਿਤੇ ਨਾ ਕਿਤੇ ਜਿਹੜੀਆਂ ਅਹ, ਭਰਤੀਆਂ ਕਰਾਈਆਂ ਜਾ ਰਹੀਆਂ।
ਥੋੜਾ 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 ਰਸਤਾ ਦੇ, ਇੱਧਰ। ਨਹੀਂ ਨਹੀਂ, ਆਪਾਂ ਨੂੰ ਭੁਲੇਖਾ ਕੀ ਆ? ਕਿਸੇ ਨੂੰ ਕੋਈ ਭੁਲੇਖਾ ਹੈ? ਉਹਦੇ ਮਾਨੇ ਬਹੁਤ ਮੈਂ ਲੰਬਾ ਤੁਹਾਡੇ ਨਾਲ ਗੱਲ ਕਰੂੰਗਾ, ਉਹ ਛੋਟੀ ਗੱਲ ਨਹੀਂ ਗੀ।
ਥੋੜੇ ਦੋ ਲਫ਼ਜ਼ਾਂ ਚ।
ਸੌਰੀ ਸੌਰੀ ਪਲੀਜ਼।
ਨਾਰੀ ਸਸ਼ਕਤੀਕਰਨ ਦੀ ਆਪਾਂ ਜੇ ਗੱਲ ਕਰੀਏ, ਇੱਕ ਹੋਰ ਸਟੇਟ ਸਪੋਕਸਪਰਸਨ ਮੇਰੇ ਨਾਲ ਨੇ ਨਵਾਂ ਸ਼ਹਿਰ ਤੋਂ।
ਤੁਹਾਡਾ ਸਾਰਿਆਂ ਦਾ ਉਤਸ਼ਾਹ ਦੇਖ ਕੇ ਅੱਜ
ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਮੈਮ।
ਆ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਾਡੇ ਵਿੱਚ ਉਪਿੰਦਰ ਗੁਜਰਾਲ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਉਹਨਾਂ ਦੇ ਵੀ ਇੱਥੇ ਪਹੁੰਚਣ ਦੇ ਸਵਾਗਤ ਹੈ।
ਅੱਜ ਅਸੀਂ ਇੱਥੇ ਨਵੇਂ ਲੁਧਿਆਣੇ ਦੇ ਵਿੱਚ ਪਹੁੰਚੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਦੇ ਕਾਰਜਕਰਤਾ ਨੂੰ ਟਿਕਟ ਮਿਲੀ ਹੈ।
ਬਲਜੀਤ ਸਿੰਘ ਹੋਰਾ ਜੀ, ਈਸ਼ਵਰ ਸਿੰਘ ਲਾਲਕਾ ਜੀ, ਰਾਜੂ ਚੌਧਰੀ ਜੀ,
ਸਾਡੇ ਕਾਰਜਕਰਤਾ 'ਚ ਬਹੁਤ ਉਤਸ਼ਾਹ ਹੈ, ਸਾਰੇ ਦੂਰ ਦੂਰ ਤੋਂ ਆ ਰਹੇ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ। ਔਰ ਜਿਹੜੀਆਂ ਵੀ ਇਹ ਧਾਰਨਾਵਾਂ ਬਣੀਆਂ ਹੈ ਕਿ ਨਵਾਂ ਜੋ ਪਿੰਡਾਂ ਦੇ ਏਰੀਆ ਹੈ, ਉਹਦੇ 'ਚ ਬਹੁਤ ਅੱਛਾ ਸਾਡਾ ਕੰਮ ਚੱਲ ਰਿਹਾ
ਰਮੇਸ਼ ਪਾਂਡਾ ਜੀ,
ਮੈਂ ਸਾਰਾ
ਤੇ ਅਸੀਂ ਸਾਰੇ ਮਿਲ ਕੇ ਬਹੁਤ ਮਿਹਨਤ ਕਰਾਂਗੇ ਔਰ ਜੀਵਨ ਗੁਪਤਾ ਜੀ ਨੂੰ ਅਸੀਂ ਜਿਤਾਵਾਂਗੇ।
ਡਿਪਟੀ ਕਪੂਰ ਜੀ ਇੱਥੇ ਪਹੁੰਚੇ ਨੇ। ਇਹ ਸਾਰਿਆਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ।
ਭਾਰਤੀ ਜਨਤਾ ਪਾਰਟੀ ਦੀ ਜੈ ਹੋਊਗੀ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਮੇਰੇ ਵੀਰ ਅੱਗੇ ਖੜੇ ਆ,
ਦੂਜੇ ਪ੍ਰਦੇਸ਼ਾਂ ਦੀ ਤਰ੍ਹਾਂ ਇੱਥੇ ਵੀ ਸਾਡੀਆਂ ਸਰਕਾਰਾਂ ਬਣਨਗੀਆਂ।
ਲੇਕਿਨ ਇੱਕ ਚੀਜ਼ ਹੋਰ ਹੈ ਕਿ ਪੰਜਾਬ ਵਿਰੋਧੀ ਹੋਣ ਦੇ ਆਰੋਪ ਭਾਜਪਾ ਤੇ ਲੱਗ ਰਹੇ, ਉਹਨੂੰ ਕਿਵੇਂ ਦੇਖ ਭਾਜਪਾ ਤੇ ਪ- ਪੰਜਾਬ ਵਿਰੋਧੀ ਹੋਣ ਦੇ ਆਰੋਪ ਲੱਗ ਰਹੇ, ਉਹਨੂੰ ਕਿਵੇਂ ਦੇਖਦੇ ਹੋ?
ਕਿਉਂਕਿ ਬਾਅਦ ਚ ਤੁਹਾਨੂੰ ਦਿੱਕਤ ਹੋ ਜਾਣੀ ਹੈ। ਮੈਂ ਸਾਰੀਆਂ ਜਿੰਨੀਆਂ ਮੇਰੀਆਂ ਭੈਣਾਂ ਖੜੀਆਂ, ਜਿੰਨੇ ਵੀਰ ਖੜੇ ਹੋ, ਕਿਰਪਾ ਕਰਕੇ ਆਪਾਂ ਪਿੱਛੇ ਚੱਲ ਜਾਂਗੇ। ਅੱਜ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਅਨਿਲ ਸਰੀਨ ਜੀ ਸਾਡੇ ਵਿੱਚ ਪਹੁੰਚ ਚੁੱਕੇ ਆ।
ਅਹ ਨਹੀਂ, ਐਦਾਂ ਤੇ ਕੁਝ ਨਹੀਂ ਹੈ ਜੀ। ਦੇਖੋ, ਟਾਈਮ ਟਾਈਮ ਚੇਂਜ ਹੁੰਦਾ ਰਹਿੰਦਾ ਸਾਰਾ ਕੁਝ। ਜਦੋਂ ਜਿੱਦਾਂ ਪ੍ਰਸਥਿਤੀਆਂ ਬਦਲਦੀਆਂ, ਸਭ ਬਦਲ ਜਾਂਦਾ ਹੈ।
ਉਹਨਾਂ ਨੂੰ ਜੀ ਆਇਆਂ ਆਖਦਾ ਤੇ ਔਰ ਤਾੜੀਆਂ ਨਾਲ ਸਾਰੇ ਅਸੀਂ ਸਵਾਗਤ।
ਜਦੋਂ ਸਾਡੀ ਵੇਵ ਬਣੇਗੀ, ਹੁਣ ਵੇਵ ਬਦਲ, ਮੋਦੀ ਜੀ
ਮੈਂ
ਸਾਡੇ ਵਿੱਚ ਸੁਨੀਤਾ ਗਰਗ ਜੀ ਜਿਹੜੇ ਫਰੀਦਕੋਟ ਤੋਂ ਆਏ ਆ,
ਦੀਆਂ ਨੀਤੀਆਂ ਨੂੰ ਲੋਕ ਪਸੰਦ ਕਰ ਰਹੇ ਹੈ ਤੇ ਇਸ ਕਰਕੇ ਸਭ ਕੁਝ ਅੱਛਾ ਹੋਏਗਾ। ਆਉਣ ਵਾਲਾ ਟਾਈਮ ਸਾਡਾ ਹੀ ਹੈ।
ਲੇਕਿਨ ਇੱਕ ਚੀਜ਼ ਹੋਰ ਹੈ, ਕਿਆਸ ਲਗਾਇਆ ਜਾ ਰਿਹਾ ਸੀ ਕਿ ਕਿਸੇ ਲੇਡੀ ਨੂੰ ਆਪਾਂ ਐਮਐਲਏ ਦੀ
ਉਹ ਵੀ ਇੱਥੇ ਪਹੁੰਚੇ ਆ ਸਾਥੀਆਂ ਸਮੇਤ, ਉਹਨਾਂ ਦਾ ਵੀ ਸਵਾਗਤ ਹੈ।
ਮੈਂ ਮੰਚ ਤੇ ਪੰਜਾਬ ਤੋਂ ਆਈ ਲੀਡਰਸ਼ਿਪ, ਸਾਡੇ
ਟਿਕਟ ਤੇ ਦੇਖ ਸਕਦੇ ਸੀਟ ਤੇ, ਤੇ ਇਸ ਟਾਈਮ ਜੀਵਨ ਗੁਪਤਾ ਜੀ ਨੂੰ ਚੁਣਿਆ ਗਿਆ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਐਸਾ ਕੁਝ ਨਹੀਂ ਹੈ ਉਨ- ਕਿਉਂਕਿ ਸਰਵੇ ਦੇ ਮੁਤਾਬਿਕ ਹੀ ਸਭ ਕੁਝ ਹੁੰਦਾ ਹੈ ਤੇ ਜਿਹਨੂੰ ਉਹਨਾਂ ਨੇ ਸਮਝਿਆ ਹੋਏਗਾ ਕਿ ਸਰਵੇ ਅੱਛਾ ਹੈ, ਉਹਨੂੰ ਟਿਕਟ ਮਿਲੀ ਹੈ।
ਸਾਬਕਾ ਕੇਂਦਰੀ ਮੰਤਰੀ ਸ਼੍ਰੀਮਾਨ ਸੋਮ ਪ੍ਰਕਾਸ਼ ਜੀ, ਸਾਬਕਾ ਮੈਂਬਰ ਪਾਰਲੀਮੈਂਟ ਔਰ ਪ੍ਰਦੇਸ਼ ਅਧਿਅਕਸ਼ ਸ਼੍ਰੀਮਾਨ ਸ਼ਵੇਤ ਮਲਿਕ ਜੀ,
ਐਸਾ ਨਹੀਂ ਹੈ ਕਿ ਲੇਡੀ ਨੂੰ ਨਹੀਂ ਮਿਲੀ। ਅਸੀਂ ਤਾਂ ਚਾਹਾਂਗੇ ਭੈਣਾਂ ਨੂੰ ਮਿਲੇ, ਭੈਣਾਂ ਨੂੰ ਅੱਗੇ ਆਉਣਾ ਚਾਹੀਦਾ, ਲੇਕਿਨ ਜੇ ਪਾਰਟੀ ਦੀ ਇੱਛਾ ਹੈ, ਜਿਹਨੂੰ ਮਿਲ ਗਈ।
ਦੋ ਹਜ਼ਾਰ ਸਤਾਈ ਚ ਦੇਖ ਲਾਂਗੇ ਆਪਾਂ।
ਸਾਬਕਾ ਮੰਤਰੀ ਹੁਸ਼ਿਆਰਪੁਰ ਤੋਂ
ਹਾਂ, ਬਿਲਕੁਲ ਬਿਲਕੁਲ, ਦੇਖੋ ਅੱਗੇ ਕੀ ਹੁੰਦਾ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜੀਵਨ ਗੁਪਤਾ ਜੀ ਨੂੰ ਸਪੋਰਟ ਕਰਨ ਲਈ ਇੰਨੇ ਹੁਮ ਹੁਮਾ ਕੇ ਪਹੁੰਚੇ ਹੋ ਸਾਰੇ?
ਸ਼੍ਰੀਮਾਨ ਤੀਖਣ ਸੂਦ ਜੀ, ਆਲ ਇੰਡੀਆ ਮਹਿਲਾ ਮੋਰਚਾ ਦੀ ਉਪਾਧਿਅਕਸ਼ਾ ਸ਼੍ਰੀਮਤੀ ਵਰਿੰਦਰ ਕੌਰ ਜੀ ਥਾਂਦੀ, ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੀ ਸਕੱਤਰ ਭੈਣ ਰੇਣੂ ਥਾਪਰ ਜੀ, ludhiana ਆਤਮ ਨਗਰ ਹਲਕਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਹੇ ਪ੍ਰੇਮ ਮਿੱਤਲ ਜੀ
ਮੈਨੂੰ ਇਸ ਇਕੱਠ ਤੋਂ ਲੱਗਦਾ ਹੈ ਵੀ ਜੀਵਨ ਗੁਪਤਾ ਜੀ ਦੀ ਜਿਹੜੀ ਇਹ ਜਿੱਤ ਹੈ, ਉਹ ਨਿਸ਼ਚਿਤ ਹੈ। ਔਰ ਇਹ ਜਿਹੜਾ ਇਹ ਜੀਵਨ ਗੁਪਤਾ ਜਿਹੜੀ ਜਿੱਤ ਹੈ, ਉਹ ਕੇਜਰੀਵਾਲ ਦੀ ਹਾਰ ਹੈ। ਔਰ ਅਸੀਂ ਪੰਜਾਬ ਦੇ ਵਿੱਚ ਕੇਜਰੀਵਾਲ ਦੇ ਪੈਰ ਨਹੀਂ ਜੰਮਣ ਦੇਣੇ। ਜੇ ਪੰਜਾਬ ਦੇ ਵਿੱਚ ਇਹ ਜਿਹੜੀ ਸੀਟ ਹੈ, ਉਹ ਆਮ ਆਦਮੀ ਪਾਰਟੀ ਹਾਰ ਜਾਂਦੀ ਆ, ਤਾਂ ਕੇਜਰੀਵਾਲ ਦੇ ਪੈਰ ਪੰਜਾਬ 'ਚ ਨਹੀਂ ਲੱਗਣਗੇ।
ਔਰ ਜਲੰਧਰ ਤੋਂ ਹੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨੇਤਾ ਅਨਿਲ ਸੱਚਰ ਜੀ, ਰਾਜੀਵ ਗਰਗ ਜੀ, ਭੈਣ ਸੁਨੀਤਾ ਜੀ, ਸਾਬਕਾ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ludhiana ਸ਼੍ਰੀਮਾਨ ਡਾਕਟਰ ਸੁਭਾਸ਼ ਵਰਮਾ ਜੀ,
ਇਸ ਵੇਲੇ ਪੰਜਾਬ 'ਚੋਂ ਕੇਜਰੀਵਾਲ ਨੂੰ ਭਜਾਉਣਾ ਔਰ ਪੰਜਾਬ ਦੀ ਬਹੁਤ ਵੱਡੀ ਜ਼ਰੂਰਤ ਹੈ। ਇਸ ਕਰਕੇ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਔਰ ਲੁਧਿਆਣੇ ਦੇ ਵੋਟਰਾਂ ਨੂੰ ਇਹ ਅਪੀਲ ਕਰਦਾ ਕਿ ਉਹ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉਹ ਗੁਪਤਾ ਜੀ ਨੂੰ ਪਾ ਕੇ ਕੇਜਰੀਵਾਲ ਨੂੰ ਪੰਜਾਬ ਚੋਂ ਭਜਾਉਣ।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ।
ਜੈ ਭਾਰਤ।
ਜੀ, ਸਾਡੇ ਇਹ ਸਾਰੇ ਸਲੇਬ ਕਾਬਰੀ ਮੰਡਲ ਤੋਂ ਕਾਰਜਕਰਤਾ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਥੇ ਬਹੁਤ ਬਹੁਤ ਸਵਾਗਤ ਹੈ।
ਜੀਵਨ ਗੁਪਤਾ ਜੀ ਦੇ ਫੇਵਰ ਦੇ ਵਿੱਚ ਉਹਨਾਂ ਦੀ ਨੋਮੀਨੇਸ਼ਨ ਫਾਈਲ ਕਰਨ ਆਏ ਆ। ਮੈਂ ਅਗਰਵਾਲ ਪਰਿਵਾਰ ਵੱਲੋਂ, ਅਗਰਵਾਲ ਸਮਾਜ ਵੱਲੋਂ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਪਵਨ ਗਰਗ ਪੂਰੇ ਅਗਰ ਨਗਰ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਓ ਤਾਂ ਕਿ ਭਾਰਤੀ ਜਨਤਾ ਪਾਰਟੀ ਕਾਮਯਾਬ ਹੋ ਸਕੇ।
ਪ੍ਰਵੀਨ ਸੋਈ ਜੀ ludhiana ਦਿਹਾਤੀ ਤੋਂ ਪਹੁੰਚੇ ਨੇ, ਉਹਨਾਂ ਦਾ ਸਵਾਗਤ ਹੈ। ਸਨੀ ਕੈਨ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਸੀਨੀਅਰ ਲੀਡਰਸ਼ਿਪ ਦੇ ਨਾਲ ਤੁਸੀਂ ਅੱਜ ਜੀਵਨ ਗੁਪਤਾ ਜੀ ਨੂੰ ਸਪੋਰਟ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਉਹਨਾਂ
ਡਿਪਟੀ ਜੀ ਦਾ ਸਵਾਗਤ ਹੈ। ਮੋਹਨ ਮਨੋਜ ਚੌਹਾਨ ਜੀ ਸਾਡੇ ਚਿਰਾਗ ਅਰੋੜਾ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੀ ਭਾਜਪਾ ਨੇ ਟਿਕਟ ਦੇਰੀ ਨਾਲ ਐਲਾਨ ਕੀਤੀ ਹੈ, ਪਰ ਬਹੁਤ ਵਧੀਆ ਸੂਝਵਾਨ ਤੇ ਇਮਾਨਦਾਰ ਤੇ ਸਾਦਾ ਜੀਵਨ ਜੀਣ ਵਾਲੇ Jiwan Gupta ਜੀ ਨਾਲ ਚੁਣਿਆ।
ਡਿਪਟੀ ਕਪੂਰ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ ਹੈ। ਸਾਡੇ ਵਿੱਚ ਤੀਕਸ਼ਣ ਸੂਦ ਜੀ, ਐਕਸ ਮਿਨਿਸਟਰ ਪੰਜਾਬ ਸਰਕਾਰ, ਸਾਡੇ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ।
ਉਹ ਜਨਤਾ ਨੂੰ ਚਾਹੀਦਾ ਕਿ ਆਪਣਾ ਕੀਮਤੀ ਵੋਟ Jiwan Gupta ਜੀ ਦੇ ਹੱਕ 'ਚ ਪਾ ਕੇ ਉਹਨਾਂ ਨੂੰ ਵਿਜੇਈ ਉਮੀਦਵਾਰ ਬਣਾ ਕੇ ਐਮਐਲਏ ਬਣਾਉਣ, ਤਾਂ ਜੋ ਲੁਧਿਆਣੇ ਦੀ ਨੁਹਾਰ ਬਦਲੀ ਜਾ ਸਕੇ।
ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਵਿਚਾਰ ਸਾਡੇ ਇਸ ਅੱਜ ਦੇ
ਜੈ
ਇੱਕ ਚੀਜ਼ ਇਹ ਵੀ ਹੈ ਕਿ ਚੰਨੀ ਸਾਹਿਬ ਆਸ਼ੂ ਜੀ ਦੇ ਨਾਲ ਖੜੇ ਨੇ, ਐਕਸ ਆਪਣੇ ਸੀਐਮ ਨੇ, ਤੇ ਆਪਾਂ ਕਹਿ ਸਕਦੇ ਕਿ ਕੇਜਰੀਵਾਲ ਜੀ ਸੰਜੀਵ ਅਰੋੜਾ ਜੀ ਦੇ ਹੱਕ ਤੇ ਰੋਡ ਸ਼ੋਅ ਕਰਦੇ ਪਏ ਨੇ, ਤੇ ਹੁਣ Jiwan Gupta ਜੀ ਦੇ ਨਾਲ ਤੁਸੀਂ ਸਾਰੇ ਸਪੋਰਟ ਦੇਖ ਰਹੇ ਹੋ ਤੇ ਉਹਨਾਂ ਦਾ ਯੋਗਦਾਨ ਕਿਵੇਂ ਦੇਖਦੇ ਹੋ?
ਸਾਰੇ ਕਾਰਜਕਰਤਾਵਾਂ ਨੂੰ ਜੋਸ਼ ਭਰਨ ਦਾ ਸਾਡੇ ਵਿੱਚ ਤੁਸੀਂ ਸਾਰਿਆਂ ਨੂੰ ਸੰਦੇਸ਼ ਦਿਓ, ਤਾਂ ਕਿ ਜੋ ਇਲੈਕਸ਼ਨ LudhianaWest ਦੇ ਹੋਣ ਜਾ ਰਹੇ ਨੇ, ਸਾਡੇ ਸਾਰੇ ਕਾਰਜਕਰਤਾ ਦੇ ਵਿੱਚ ਇੱਕ ਜੋਸ਼ ਭਰਿਆ ਜਾਵੇ ਔਰ ਅਸੀਂ ਇਹ ਸੀਟ ਪੂਰੇ ਮਾਰਜਨ ਨਾਲ ਜਿੱਤ ਕੇ ਭਾਰਤੀ ਜਨਤਾ ਪਾਰਟੀ ਪਾਰਟੀ ਦੀ ਝੋਲੀ 'ਚ ਪਾਵੇ।
ਜਿਹੜਾ ਕਿ ਇਹ ਕਾਉਂਸਲਰ ਤੋਂ ਬਾਅਦ ਐਮਐਲਏ ਦਾ ਇਲੈਕਸ਼ਨ ਹੁੰਦਾ ਹੈ, ਉਹ ਆਮ ਜਨਤਾ ਵਾਸਤੇ ਹੁੰਦਾ ਹੈ, ਨਾ ਕਿ ਸਰਕਾਰ ਵਾਸਤੇ। ਜਿੱਥੇ ਦੇ ਇੱਥੇ ਦੇ ਲੋਕਾਂ ਵਾਸਤੇ ਜਿਹੜੀ ਜ਼ਰੂਰਤ ਹੈ, ਉਹ ਇੱਕ ਐਮਐਲਏ ਸਮਝ ਸਕਦਾ ਹੈ।
ਵਿਵਸਥਾ ਦੇ ਵਿੱਚ ਸਟੇਜ ਤੇ ਬੇਨਤੀ ਕਰਦਾ ਮੈਂ, ਜਿਹੜੇ ਬੈਠੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਨੀਚੇ ਆ ਜਾਣ, ਕਿਉਂਕਿ ਸਾਡੇ ਮਾਨਯੋਗ ਸੀਨੀਅਰ ਲੀਡਰ ਆ ਰਹੇ ਆ ਔਰ ਜਿਹੜੇ ਅਪੇਕਸ਼ਿਤ ਆ ਉਹੀ ਬੈਠਣਗੇ।
ਇਸ ਕਰਕੇ ਜਿਹੜੀ ਇਹ ਜ਼ਰੂਰਤ ਨੂੰ ਸਮਝਦਿਆਂ ਹੋਇਆ ਲੋਕਾਂ ਨੂੰ ਆਪਣੀ ਕੀਮਤੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਵੇਂ ਕਿ ਆਪਣੇ ਦੇਸ਼ ਦੇ ਸੀਮਾਵਾਂ ਤੇ ਤਣਾਅ ਚੱਲ ਰਿਹਾ ਹੈ, ਉਸ ਤਣਾਅ ਨੂੰ ਕਮ ਕਰਨ ਲਈ ਸ਼ਹਿਰ ਦੇ ਅੰਦਰ ਵਿਚਰਨ ਵਾਲੇ
ਤੀਕਸ਼ਣ ਸੂਦ ਜੀ।
ਭਾਰਤ ਮਾਤਾ ਕੀ!
ਜਸੂਸਾਂ ਨੂੰ ਪਕੜਨ ਵਾਸਤੇ ਇੱਕ
ਜੈ।
ਭਾਰਤੀ ਜਨਤਾ ਪਾਰਟੀ,
ਸੂਝਵਾਨ ਉਮੀਦਵਾਰ ਦੀ ਜ਼ਰੂਰਤ ਹੈ। ਮੈਂ ਸਮਝਦਾ ਕਿ BJP ਨੇ ਜਿਹੜਾ ਇਹ ਨੁਮਾਇੰਦਾ ਅਪਾਇੰਟ ਕੀਤਾ ਹੈ, ਬਹੁਤ ਵਧੀਆ ਕੀਤਾ ਹੈ, ਦੇਰ ਨਾਲ ਕੀਤਾ ਹੈ, ਪਰ ਸੱਚ 'ਚ ਇੱਕ ਕੋਹੇਨੂਰ ਹੈ।
ਭਾਰਤੀ ਜਨਤਾ ਪਾਰਟੀ, ਹੋਰ ਉੱਚੀ ਆਵਾਜ਼, ਭਾਰਤੀ ਜਨਤਾ ਪਾਰਟੀ। ਬਹੁਤ ਸਤਿਕਾਰਯੋਗ
ਇਸ ਕੋਹੇਨੂਰ ਨੂੰ ਚਮਕਣ ਦਾ ਮੌਕਾ ਦਿੱਤਾ ਜਾਵੇ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇੱਕ ਆਮ ਆਦਮੀ ਨੂੰ ਭਾਜਪਾ ਨੇ ਚੁਣਿਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਤਾਂ ਸੰਜੀਵ ਅਰੋੜਾ ਜੀ ਆਮ ਆਦਮੀ ਨੇ।
ਸਾਬਕਾ ਕੇਂਦਰੀ ਮੰਤਰੀ, ਫਗਵਾੜੇ ਤੋਂ ਐਮਐਲਏ ਵੀ ਰਹੇ, ਭਾਜਪਾ ਦੇ ਸੀਨੀਅਰ ਲੀਡਰ ਸ਼੍ਰੀ ਸੋਮ ਪ੍ਰਕਾਸ਼ ਜੀ,
ਆਮ ਆਦਮੀ ਪਾਰਟੀ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ 'ਚ, ਇਹ ਕੋਈ ਦੋ ਰਾਏ ਨਹੀਂ ਹੈ, ਪਰ ਭਾਜਪਾ ਦਾ ਜਿਹੜਾ ਇਸ ਟਾਈਮ ਬਹੁਤ ਦੇਰ ਤੋਂ ਬਾਅਦ ਇੱਕ ਲੋਕਾਂ ਨੂੰ ਜ਼ਰੂਰਤ ਪੈ ਰਹੀ ਸੀ, ਇੱਕ ਉਮੀਦਵਾਰ ਲੇਟ ਚੁਣਿਆ ਗਿਆ ਹੈਗਾ, ਉਸ ਕਰਕੇ ਜਿਹੜੇ ਉਮੀਦਵਾਰ ਸੋਚ ਰਹੇ ਸੀ ਮੇਰੀ ਵੋਟ ਕਿਹੜੇ ਪਾਸੇ ਜਾਏਗੀ, ਹੁਣ ਉਸ ਨੂੰ ਸਹੀ ਦਿਸ਼ਾ ਮਿਲ ਚੁੱਕੀ ਹੈ ਵੋਟ ਪਾਉਣ ਵਾਸਤੇ, ਤੇ ਉਮੀਦ ਕਰਦਾ ਕਿ ਉਹ ਵੋਟ ਦਾ ਇਸਤੇਮਾਲ ਕਰ ਪਾਉਣਗੇ।
ਉਹਨਾਂ ਦੇ ਨਾਲ ਹੀ ਬੈਠੇ ਸਾਬਕਾ ਐਮਪੀ, ਸਾਬਕਾ ਪ੍ਰਦੇਸ਼ ਪ੍ਰਧਾਨ ਸ਼੍ਰੀ ਸ਼ੇਖ ਮਲਿਕ ਜੀ, ਭੈਣ ਥਾਂਦੀ ਜੀ, ਭੈਣ ਰੇਨੂ ਥਾਪੜ ਜੀ, ਭੈਣ ਸੁਨੀਲ ਜੀ, ਸਟੇਜ ਤੇ ਬੈਠੀਆਂ
ਧੰਨਵਾਦ।
ਚੁਣਿਆ ਗਿਆ ਹੈ ਭਾਜਪਾ ਵੱਲੋਂ, ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਤਾਂ ਸਾਰੇ ਆਮ ਹੀ ਨੇ।
ਹੋਣੇ ਆ, ਉਹਦੀ ਤਿਆਰੀ ਵਾਸਤੇ ਇੱਥੇ ਪਹੁੰਚੇ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ludhiana ਨਿਵਾਸੀ ਭਰਾਓ ਭੈਣੋ,
ਕਿਵੇਂ ਦੇਖਦੇ ਹੋ ਆਮ ਆਦਮੀ ਦਾ ਆਮ ਆਦਮੀ ਦੇ ਨਾਲ ਟਕਰਾਵ ਜਾਂ ਫਿਰ ਮੁਕਾਬਲਾ?
ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਜੀਵਨ ਗੁਪਤਾ ਜੀ ਇੱਕ ਧਰਤੀ ਤੋਂ ਉੱਘੇ ਲੀਡਰ ਨੇ, ਪਾਰਟੀ ਦੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ ਔਰ ਪਾਰਟੀ ਨੇ ਇਸ ਸੋਚ ਕੇ ਇਹ ਟਿਕਟ ਦਿੱਤੀ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਐਮਪੀ ਦੇ ਇਲੈਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਵੱਡੇ ਚੁਣਾਵ ਤੇ ਬਿੱਟੂ ਜੀ ਨੂੰ ਇਸ ਪੱਛਮੀ ਇਲਾਕੇ ਤੋਂ ਜਿਤਾ ਕੇ ਭੇਜਿਆ ਔਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਅਤੇ ਵੋਟਰ ਬੜੇ ਪੂਰੇ ਸੱਚੇ ਇਮਾਨਦਾਰੀ ਦੇ ਨਾਲ ਤਾਇਨਾਤ ਹੈ ਔਰ Jiwan Gupta ਜੀ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ ਅਸੀਂ।
ਮੈਂ ਤੁਹਾਡੇ ਚਿਹਰਿਆਂ ਦੀ ਰੌਣਕ ਦੇਖ ਰਿਹਾ ਔਰ ਉਹਦਾ ਮਤਲਬ ਵੀ ਸਮਝ ਆਉਂਦਾ। ਬਹੁਤ ਲੰਬੇ ਸਮੇਂ ਤੋਂ ਆਪਾਂ ਇਸ ਉਡੀਕ 'ਚ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਕਦੋਂ ਡਿਕਲੇਅਰ ਹੋਏਗਾ। ਇੱਕ ਇੱਕ ਕਰਕੇ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਘੋਸ਼ਿਤ ਕਰਤੇ ਸੀ, ਪਰ ਮੈਨੂੰ ਤੁਹਾਡੇ ਬਹੁਤ ਸਾਰੇ ਭਰਾਵਾਂ ਦੇ S M S, WhatsApp message,
Kejriwal ਸਾਹਿਬ ਕਹਿੰਦੇ ਕਿ ਆਪ ਦੀ ਸਰਕਾਰ ਹੈ ਤੇ ਐਮਐਲਏ ਆਪ ਦਾ ਜੇ ਹੋਏਗਾ ਤਾਂ ਵਿਕਾਸ ਹੋਰ ਹੋਣਾ।
ਸਭ ਦੀ ਇੱਛਾ ਇਹ ਸੀ ਕਿ ਟਕਸਾਲੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਰਕਰ ਆ, ਉਹਨੂੰ ਐਤਕੀ ਮੌਕਾ ਦਿੱਤਾ ਜਾਵੇ।
ਕੇਜਰੀਵਾਲ ਸਾਹਿਬ ਦਾ ਕਹਿੰਦੇ ਸੀ ਮੋਦੀ ਜੀ ਮੇਰੇ ਕੋਈ ਜਨਮ ਮੇਂ ਦਿੱਲੀ ਸੇ ਨਹੀਂ ਹਰਾ ਸਕਦੇ, ਉਹ ਤਾਂ ਨਕਾਰ ਤੇ ਪੰਜਾਬ ਨੇ ਬਿਲਕੁਲ ਨਕਾਰ ਤੇ ਬੁਰੀ ਤਰ੍ਹਾਂ ਹਰ ਵਾਅਦਿਆਂ ਤੋਂ, ਹਰ ਆਪਣੇ ਕੰਮਾਂ ਤੋਂ ਭੱਜਦੀ ਨਜ਼ਰ ਆ ਰਹੀ ਆ।
ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਸਾਡੇ ਵਿੱਚੋਂ ਜਿਨ੍ਹਾਂ ਨੇ ਵੱਖ-ਵੱਖ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਭਾਰਤੀ ਜਨਤਾ ਪਾਰਟੀ ਦੀ ਸੇਵਾ ਕੀਤੀ ਲੰਬੇ ਸਮੇਂ ਤੋਂ, ਸ਼੍ਰੀ ਜੀਵਨ ਗੁਪਤਾ ਜੀ,
ਉਹ ਅੱਜ ਤੱਕ ਕੋਈ ਵੀ ਵਾਅਦਾ, ਇੱਕ ਵਾਅਦਾ ਪੂਰਾ ਪੰਜਾਬ 'ਚ ਉਹਨਾਂ ਨੇ ਨਹੀਂ ਵਾਅਦਾ ਪੂਰਾ ਕੀਤਾ। ਜਿੱਥੇ ਕਹਿੰਦੇ ਸੀ ਨਸ਼ੇ ਖਤਮ ਕਰਾਂਗੇ, ਨਸ਼ੇ ਤਾਂ ਗਲੀ ਗਲੀ ਦੇ ਵਿੱਚ ਵੇਚਦੇ ਪਏ ਨੇ ਅਜੇ ਵੀ।
ਚੌ- ਸਾਢੇ ਚੌਦਾਂ ਹਜ਼ਾਰ ਸਮਗਲਰ ਫੜੇ ਗਏ ਆ, ਪਚਾਸੀ ਸੌ ਪਰਚੇ ਦਰਜ ਹੋਏ ਆ।
ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ LudhianaWest ਬਾਈ ਇਲੈਕਸ਼ਨ ਵਾਸਤੇ
ਪਚਾਸੀ ਸੌ ਜਿਹੜੇ ਪਰਚੇ ਦਰਜ ਹੋਏ ਨੇ, ਉਹ ਗਰੀਬਾਂ ਦੇ ਹੋਏ ਨੇ।
ਕੈਂਡੀਡੇਟ ਕੈਂਡੀਡੇਟ ਕੀਤਾ।
ਜਿਹੜੇ ਵੱਡੇ ਭਾਰੀ ਡਰੱਗ ਦੇ ਮਾਫੀਆ ਨੇ, ਉਹਨਾਂ ਤੇ ਕੋਈ ਕੋਈ ਉਹਨਾਂ ਤੇ ਪ- ਪੀਲਾ ਪੰਜਾ ਨਹੀਂ ਚੱਲਿਆ।
ਸੋ ਮੈਂ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਕੇਂਦਰੀ ਲੀਡਰਸ਼ਿਪ ਦਾ, ਸਟੇਟ ਦੀ ਲੀਡਰਸ਼ਿਪ ਦਾ ਦਿਲੋਂ
ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ, ਕਿਵੇਂ ਦੇਖਦੇ ਹੋ?
ਨੌਕਰੀਆਂ ਤਾਂ ਨਾ ਮਾਤਰ ਹੀ ਹੈ ਜੀ ਬਸ।
ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵਧੀਆ ਕੈਂਡੀਡੇਟ ਸਾਨੂੰ ਦਿੱਤਾ।
ਪੜ੍ਹਿਆ ਲਿਖਿਆ ਅੱਜ ਵੀ ਇਨਸਾਨ ਜਿਹੜਾ ਉਹ ਬੇਰੋਜ਼ਗਾਰ ਹੈ। ਇਹ ਸਿਰਫ ਆਪਣੇ ਸਿਫਾਰਸ਼ੀ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਨਾ ਕਿ ਆਮ ਬੰਦੇ ਨੂੰ ਦਿੱਤੀਆਂ ਗਈਆਂ।
ਮਿੱਤਰੋ, ਅੱਜ
ਮੈਰਿਟ ਦੇ ਆਧਾਰ ਤੇ ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ ਗਈ।
ਜੋ ਲੜਾਈ ਹੈ
ਵਿਕਾਸ ਕਿਵੇਂ ਦੇਖਦੇ ਹੋ ਵੈਸਟ ਇਲਾਕੇ ਦੇ ਵਿੱਚ?
ਉਹ ਇੱਕ ਸੀਟ ਦੀ ਨਹੀਂ ਆ ਬਈ ਵੈਸਟ ਦੇ ਵਿੱਚੋਂ ਸਾਨੂੰ ਇੱਕ ਸੀਟ ਮਿਲ ਜਾਏ।
ਪੰਜਾਬ ਦਾ ਵਿਕਾਸ ਬਿਲਕੁਲ ਹੀ ਖਤਮ ਹੋ ਚੁੱਕਿਆ ਜੀ, ਬਿਲਕੁਲ ਹੀ, ਬਿਲਕੁਲ ਜ਼ੀਰੋ ਹੈ ਜੀ,
ਲਾਅ ਐਂਡ ਆਰਡਰ
ਨਾ ਬਿਲਕੁਲ ਜ਼ੀਰੋ ਹੈ ਜੀ।
ਅੱਜ ਜੋ ਲੜਾਈ ਹੈ,
ਅੱਜ ਕੱਲ੍ਹ ਕੋਈ ਵੀ ਬੰਦਾ ਸੇਫ ਨਹੀਂ ਹੈ, ਨਾ ਕੋਈ ਦੁਕਾਨਦਾਰ ਸੇਫ ਆ, ਨਾ ਕੋਈ ਵਪਾਰੀ ਸੇਫ ਆ, ਕੋਈ ਬੰਦਾ ਸੇਫ ਨਹੀਂ ਹੈ ਜੀ।
ਜੋ ਅੱਜ ਦੇਸ਼ ਦੀ ਮੰਗ ਹੈ,
ਨਹੀਂ, ਉਹ ਕਹਿੰਦੇ ਵਪਾਰੀਆਂ ਦਾ ਤਾਂ ਬਹੁਤ ਜ਼ਿਆਦਾ ਆਪਾਂ ਫਾਇਦਾ ਕਰਤਾ।
ਜੋ ਅੱਜ ਸੂਬੇ ਦੀਆਂ ਜ਼ਰੂਰਤਾਂ,
ਨਹੀਂ ਜੀ, ਬਿਲਕੁਲ ਕੋਈ ਫਾਇਦਾ ਨਹੀਂ ਕਰਿਆ ਜੀ। ਅੱਜ ਕੱਲ੍ਹ ਤਾਂ ਵਪਾਰੀ ਘਰ ਨਿਕਲਦੇ ਨੂੰ ਡਰਦਾ ਹੈ।
ਉਹਦੇ ਬਾਰੇ ਫਤਵਾ ਇਸ ਬਾਈ ਇਲੈਕਸ਼ਨ ਦੇ ਰਾਹੀਂ ਮਿਲਣਾ ਹੈ।
ਹਾਂਜੀ, ਪੰਜਾਬ ਵਿੱਚ ਕੋਈ ਇੰਡਸਟਰੀ ਨਹੀਂ ਲੱਗੂਗੀ ਜੀ, ਇੱਥੇ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਜੀ, ਗੈਂਗਸਟਰ ਬਾਜ ਹੈ ਜੀ।
ਇਸ ਕਰਕੇ ਹਰ ਵਰਕਰ ਨੂੰ ਆਪਣਾ ਇਲੈਕਸ਼ਨ ਸਮਝ ਕੇ ਜੁਟਣਾ ਪਏਗਾ।
ਪੰਜਾਬ ਵਿਰੋਧੀ ਕਿਹਾ ਜਾਂਦਾ ਆਮ ਅ, ਭਾਜਪਾ ਨੂੰ, ਕਿਵੇਂ ਦੇਖਦੇ ਹੋ?
ਜਿਹੜੀ ਦੇਰੀ ਦੀ ਘਾਟ ਆ, ਉਹ ਸਾਨੂੰ ਦਿਨ ਰਾਤ ਕੰਮ ਕਰਕੇ ਪੂਰੀ ਕਰਨੀ ਪਏਗੀ।
ਆਉਣ ਵਾਲਾ ਸਮਾਂ ਜਿਹੜਾ BJP ਦਾ, ਇਸ ਇਲੈਕਸ਼ਨ 'ਚ ਵੀ ਭਾਰਤੀ ਜਨਤਾ ਪਾਰਟੀ ਜਿੱਤੂਗੀ ਅਤੇ ਸਤਾਈ 'ਚ ਵੀ ਪੱਕਾ ਹੀ ਆ।
ਜੀਵਨ ਗੁਪਤਾ ਜੀ ਬਹੁਤ ਸਾਫ਼ ਛਵੀ ਦੇ ਸਾਡੇ ਕਾਰਜਕਰਤਾ, ਸਾਡੇ ਨੇਤਾ ਔਰ ਹਮੇਸ਼ਾ
ਇਹ ਸਤਾਈ ਦਾ ਪਲੇਟਫਾਰਮ ਹੈ, ਇਹ ਆਗਾਜ਼ ਹੈ। ਕੋਈ ਵੀ ਦੁਨੀਆ ਦੀ ਤਾਕਤ BJP ਨੂੰ ਪੰਜਾਬ 'ਚ ਆਉਣ ਤੋਂ ਰੋਕ ਨਹੀਂ ਸਕਦੀ।
ਨਹੀਂ, ਪਾਰਟੀਆਂ ਦੇ ਕਈ ਇਦਾਂ ਦੇ ਵਰਕਰ ਨੇ ਜੋ ਛੱਡ ਛੱਡ ਕੇ ਦੁਬਾਰਾ ਘਰ ਵਾਪਸੀ ਆਪਣੀ ਰਵਾਇਤੀ ਪਾਰਟੀਆਂ ਕੋਲ ਕਰਦੇ ਪਏ।
ਵਰਕਰਾਂ ਦਾ ਉਹਨਾਂ ਨੇ ਹੱਥ ਫੜਿਆ,
ਉਹਦੇ ਨਾਲ BJP ਨੂੰ ਕੋਈ ਫਰਕ ਨਹੀਂ ਪੈਂਦਾ।
ਪੰਜਾਬ ਦੇ ਮੁੱਦੇ ਚੁੱਕੇ ਆ, ਦੇਸ਼ ਦੇ ਮੁੱਦੇ ਚੁੱਕੇ ਆ, ਸੰਗਠਨ 'ਚ ਮਿਹਨਤ ਨਾਲ ਕੰਮ ਕੀਤਾ
ਕੋਈ BJP ਦਾ ਗਿਆ ਕਿਤੇ ਵਾਪਸ, ਨਾ ਹੀ ਕੋਈ ਅਹ, ਕਿਸੇ ਨੇ ਚੇਂਜ ਕੀਤੀ ਆ। ਸੋ BJP ਜਿਹੜੀ ਆ, ਇੱਕ ਆਪਣੇ ਅੰਦਰੋਂ ਇਹ ਅਹ, ਉਹਨਾਂ ਦੀ ਨਿਕਲਦੀ ਆ ਆਵਾਜ਼।
ਤੇ ਆਮ ਲੋਕਾਂ ਦੇ ਵਿੱਚ ਉਹਨਾਂ ਦੀ ਬਹੁਤ ਅੱਛੀ ਛਵੀ ਆ। ਜੇ ਕੈਂਡੀਡੇਟਾਂ ਦੀ ਆਪਸ 'ਚ ਅਸੀਂ ਤੁਲਨਾ ਕਰੀਏ
ਪੰਜਾਬ ਦੇ ਵਿੱਚ BJP ਦਾ ਕੀ ਯੋਗਦਾਨ ਦੇਖ ਰਹੇ ਹੋ ਆਉਣ ਵਾਲੇ ਟਾਈਮ 'ਚ?
ਬਹੁਤ ਵੱਡੀ ਲਹਿਰ ਹੈ ਪੰਜਾਬ ਦੇ ਵਿੱਚ। ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ BJP ਦੀ ਮੇਰੇ ਹਿਸਾਬ ਨਾਲ ਸਰਕਾਰ ਬਣ ਸਕਦੀ ਹੈ ਜੀ ਪੂਰੀ।
ਤਾਂ ਮੈਂ ਕਹਿ ਸਕਦਾ ਸਭ ਤੋਂ ਵਧੀਆ ਕੈਂਡੀਡੇਟ, ਇੱਕ ਨੌਜਵਾਨ ਕੈਂਡੀਡੇਟ
ਤੇ ਆਮ ਆਦਮੀ ਪਾਰਟੀ?
ਜਿਹੜਾ ਤੁਹਾਨੂੰ ਸਹੀ ਢੰਗ ਨਾਲ ਨੁਮਾਇੰਦਗੀ ਦੇ
ਆਮ ਆਦਮੀ ਪਾਰਟੀ ਉਹੀ ਤੀਹ ਚਾਲੀ ਸੀਟਾਂ ਤੇ ਰਹਿ ਜਾਏਗੀ ਬਸ।
ਨਹੀਂ, ਇੰਨਾ ਵਿਕਾਸ ਕਰਦੇ ਪਏ ਆ ਕਿ ਉਹਨਾਂ ਨੇ ਅ, ਰੇਲਵੇ ਸਟੇਸ਼ਨ ਤੱਕ ਬਣਵਾ ਕੇ
ਸਕਦਾ, ਉਹ ਜੀਵਨ ਗੁਪਤਾ ਜੀ ਤੋਂ ਇਲਾਵਾ ਕੋਈ ਹੋਰ ਨਹੀਂ ਹੋ ਸਕਦਾ। ਆਮ ਆਦਮੀ
ਉਹ ਸਭ
ludhiana ਨੂੰ ਦੇ
ਪਾਰਟੀ ਦਾ ਬਾਜਾ ਵੱਜ ਚੁੱਕਿਆ।
BJP ਦਾ ਜੀ, ਸੈਂਟਰ ਦੀ ਸਕੀਮ ਹੈ ਸਾਰੀ। ਉਹਦੇ ਚ ਆਮ ਆਦਮੀ ਪਾਰਟੀ ਦਾ ਕੋਈ ਰੋਲ ਨਹੀਂ ਹੈ,
ਜੀ।
ਆਮ ਆਦਮੀ
ਉਹ ਸਭ ਸੈਂਟਰ ਦੀ ਸਕੀਮ ਹੈ।
ਨ- ਯੁੱਧ ਨਸ਼ਾ ਵਿਰੁੱਧ ਪੰਜਾਬ ਤੇ ਬਹੁਤ ਵੱਡਾ ਕਹਿ ਸਕਦੇ ਹਾਂ ਕਿ ਕਲੰਕ ਹੈ ਯੁ- ਨਸ਼ਾ, ਤੇ ਉਸ ਦੇ ਖਿਲਾਫ ਵੀ ਤਾਂ ਲੜਾਈ ਸਿਰਫ ਆਮ ਆਦਮੀ ਪਾਰਟੀ ਨੇ ਲੜੀ ਹੈ।
ਪਾਰਟੀ ਦੀ ਸਰਕਾਰ ਹੁਣ ਤਾਂ ਰੱਬ ਆਸਰੇ ਚੱਲ ਰਹੀ ਆ। ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਹੀ ਪਤਾ, ਦਿੱਲੀ ਦੀ
ਉਹ ਦੇਖ- ਦੇਖੋ ਜੀ।
ਮੈਡਮ, ਇਕੱਤੀ ਤਰੀਕ ਇਹਨਾਂ ਨੇ ਲਾਸਟ ਡੇਟ ਦਿੱਤੀ ਸੀ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ।
ਲੌਬੀ ਜਿਹੜੀ ਦਿੱਲੀ ਦੇ ਵਿੱਚੋਂ ਫਲਾਪ ਹੋ ਗਈ, ਅੱਜ ਉਹ ਪੰਜਾਬ ਦੇ
ਸਾਢੇ ਚੌਦਾਂ ਹਜ਼ਾਰ ਸਰ ਕੱਲ੍ਹ ਹੀ ਅਨਾਉਂਸਮੈਂਟ ਹੋਈ ਹੈ।
ਮੈਡਮ, ਕਾਗਜ਼ਾਂ ਦੇ ਉੱਪਰ ਜੋ ਮਰਜ਼ੀ ਤੁਸੀਂ ਕਹਿ ਲਓ, ਤੁਸੀਂ ਅੱਜ ਵੀ ਚੱਲੋ, ਤੁਹਾਨੂੰ ਮੈਂ ਦਿਖਾ ਦਿੰਦਾ ਕਿੱਥੇ ਨਸ਼ਾ ਵਿਕਦਾ।
ਵਿੱਚ ਆਪਣੇ ਤਜਰਬੇ ਅਜ਼ਮਾਉਣ ਦੀ ਕੋਸ਼ਿਸ਼ ਕਰ ਰਹੀ ਆ।
ਇਹ ਗੱਲਾਂ ਜਿਹੜੀਆਂ ਕਾਗਜ਼ਾਂ ਵਾਲੀਆਂ ਹੈਗੀਆਂ, ਕਾਗਜ਼ਾਂ ਵਾਲੀਆਂ ਹੀ ਨੇ।
ਇਸ ਤੋਂ ਇਲਾਵਾ ਪੰਜਾਬ ਨੂੰ ਅੱਜ ਲੁੱਟਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਆ।
ਝਾੜੂ ਜਿਹੜਾ ਹੈਗਾ ਚੌਂਕ ਦੇ ਵਿੱਚ ਖਿਲ ਰਿਹਾ ਪਿਆ। ਦੋ ਹਜ਼ਾਰ ਸਤਾਈ ਦੇ ਵਿੱਚ ਜੇ ਇਹਨਾਂ ਦੀਆਂ ਦਸ ਸੀਟਾਂ ਵੀ ਆ ਗਈਆਂ, ਮੇਰਾ ਨਾਂ ਬਦਲ ਦਿਓ।
ਉਹਨਾਂ ਦਾ ਨਾਅਰਾ
ਆਉਣ ਵਾਲਾ ਸਮਾਂ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਸਮਾਂ।
ਕਿ ਐਮਐਲਏ ਉਹਦਾ ਜਿਹਦੀ ਸਰਕਾਰ।
ਜੇ ਤੁਸੀਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਉਂਦੀ ਆ, ਸੈਂਟਰ ਔਰ ਕਹਿੰਦੇ ਡਬਲ ਇੰਜਨ ਦੀ ਜਿਹੜੀ ਗੱਡੀ ਚੱਲੂਗੀ ਇੱਥੇ, ਉਸ ਤੋਂ ਬਾਅਦ ਗੱਡੀ ਪੂਰੀ ਲੀਹ ਤੇ ਆਊਗੀ।
ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਦੇ ਪਾਰਟੀ ਦੇ ਲੀਡਰਾਂ ਨੂੰ,
ਭਾਰਤੀ ਜਨਤਾ ਪਾਰਟੀ ਜੇ ਪੰਜਾਬ ਨੂੰ ਤੁਸੀਂ ਲੀਹ ਤੇ ਲੈ ਕੇ ਆਉਣਾ ਤਾਂ ਭਾਰਤੀ ਜਨਤਾ ਪਾਰਟੀ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਆ।
ਅੱਜ ਸਰਕਾਰ ਕਿਹਦੀ ਆ? ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਵੀ
ਨਹੀਂ, ਐਕਸ ਐਮਐਲਏ ਆਸ਼ੂ ਜੀ ਵੀ ਖੜੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਆਸ਼ੂ ਜੀ, ਜੇ ਕਹੀਏ ਆਪਾਂ ਆਸ਼ੂ ਜੀ ਕੋਈ ਚੈਲੰਜ ਨਹੀਂ ਹੈਗੇ।
ਜੇ ਕੋਈ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਕਰਾ ਰਹੀ ਹੈ।
ਜੋ ਆਸ਼ੂ ਜੀ ਨੇ ਕੰਮ ਕੀਤੇ ਨੇ ਉਹ ਸਾਰੇ ਜੱਗ ਜ਼ਾਹਿਰ ਨੇ ਜੀ, ਕੀ ਉਹਨਾਂ ਦੇ ਕਿਸ ਕਰਕੇ ਉਹ ਅੰਦਰ ਗਏ ਸੀਗੇ।
ਨਹੀਂ, ਅੰਦਰ ਗਏ ਤੇ ਬਾਹਰ ਵੀ ਆ ਗਏ ਨਾ, ਬਰੀ ਵੀ ਤਾਂ ਹੋ ਗਏ।
ਤੁਸੀਂ ਵਾਅਦਾ ਕੀਤਾ ਸੀ ਕਿ ਤਿੰਨ ਚਾਰ ਮਹੀਨਿਆਂ 'ਚ ਨਸ਼ੇ ਬੰਦ ਕਰਾਂਗੇ।
ਮੈਡਮ, ਬਰੀ ਬਰੀ ਹੋ ਗਏ ਨੇ, ਪਰ ਜੇ ਤੁਸੀਂ ਕਹੋ ਵੀ ਉਸ ਵੇਲੇ ਕਪੜੇ ਹੋਏ ਨੇ, ਉਹ ਜੇ ਪੂਰੇ ਤੁਸੀਂ ਕਹਿ ਰਹੇ ਹੋ ਵੀ ਉਹ ਸਾਰੇ ਖਤਮ ਹੋ ਚੁੱਕੇ ਨੇ ਜੀ ਕੇਸ ਉਹਨਾਂ ਦੇ।
ਤਿੰਨ ਸਾਲ ਖੂਬ ਮੌਜਾਂ ਲਈਆਂ ਤੇ
ਹਾਈ ਕੋਰਟ ਦੇ ਵਿੱਚ ਅਜੇ ਵੀ ਸਟੈਂਡ ਕਰਦੇ ਨੇ ਜੀ, ਅਜੇ ਵੀ
ਜੋ
ਹੁਣ ਢੋਂਗ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ।
ਸਟੈਂਡ ਅਜੇ ਸਟੈਂਡ ਕਰਦੇ ਨੇ ਉਹ।
ਜੀ, ਕੀ ਕਿਵੇਂ ਦੇਖ ਰਹੇ ਹੋ ਇਸ ਬਾਈ ਇਲੈਕਸ਼ਨ ਨੂੰ?
ਪਰ ਅਖੀਰ ਦੇ ਵਿੱਚ ਆ ਕੇ ਹਰ ਗੱਲ ਇੱਕ ਮੋੜ ਤੇ ਮੁੱਕਦੀ ਆ
ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਇੱਕ ਸਾਫ਼ ਛਵੀ ਵਾਲਾ ਉਮੀਦਵਾਰ ਹੈ, ਜ਼ਮੀਨੀ ਕਾਰਿਆਕਰਤਾ ਵਾ, ਉਹ ਲੋਕ ਉਸ ਨੂੰ ਵੋਟ ਦੇਣਗੇ ਔਰ ਨਰਿੰਦਰ ਮੋਦੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਸਾਨੂੰ ਵੋਟ।
ਕਿ ਸੈਂਟਰ ਕਰੇ, ਸੈਂਟਰ ਮਦਦ ਕਰੇ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ ਪੰਜਾਬ ਦਿਆਂ ਦੀ, ਚਾਹੇ ਉਹ ਡਿਵੈਲਪਮੈਂਟ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ, ਚਾਹੇ ਸ਼ਹਿਰੀ ਵਿਕਾਸ ਦੀ ਗੱਲ ਹੋਵੇ,
ਧਾਲੀਵਾਲ ਸਾਹਿਬ ਕਹਿੰਦੇ ਕਿ ਸੰਜੀਵ ਅਰੋੜਾ ਜੀ ਵੀ ਪੜ੍ਹੇ ਲਿਖੇ, ਸੂਝਵਾਨ ਤੇ ਬਹੁਤ ਵਧੀਆ ਇਨਸਾਨ ਨੇ।
ਸੰਜੀਵ ਅਰੋੜਾ ਜੀ ਤਿੰਨ ਸਾਲ ਹੋ ਗਏ ਐਮਪੀ ਬਣਿਆ ਨੂੰ ਲੁਧਿਆਣੇ 'ਚ, ਤੁਸੀਂ ਦੇਖਿਆ?
ਚਾਹੇ ਪੇਂਡੂ ਵਿਕਾਸ ਦੀ ਗੱਲ ਹੋਵੇ। ਪਿਛਲੇ ਐਮਐਲਏ ਤਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਪਾਰਟੀ ਦੇ ਲੰਘਦੇ, ਜਿਹੜਾ ਨਵਾਂ ਕੈਂਡੀਡੇਟ ਆ ਉਹ ਤੁਹਾਡੇ ਕੋਲ ਆਉਂਦਾ, ਉਹਨੂੰ ਪੁੱਛੋ ਕਿ ਤੁਸੀਂ ਲੁਧਿਆਣੇ ਵਾਸਤੇ ਪੰਜਾਬ
ਤੁਸੀਂ ਮਿਲੇ ਹੋ? ਸਿਰਫ ਹੁਣ ਇਲੈਕਸ਼ਨ 'ਚ ਤੁਹਾਨੂੰ ਮਿਲੇ ਹੋਊਗੇ, ਤਿੰਨ ਸਾਲ ਕਿੱਥੇ ਸੀ? ਕਿਹੜਾ ਪ੍ਰੋਜੈਕਟ ਲੈ ਕੇ ਆਏ ਆ? ਤਿੰਨ ਸਾਲ ਐਮਪੀ ਰਹੇ ਆ ਉਹ, ਕਿਹੜਾ ਪ੍ਰੋਜੈਕਟ?
ਏਅਰਪੋਰਟ ਤੇ ਜਾ ਕੇ ਰੇਲਵੇ
ਸਰਕਾਰ ਨੇ ਨਗਰ ਨਿਗਮ
ਕਿਹੜਾ ਏਅਰਪੋਰਟ?
ਸਟੇਸ਼ਨ ਦੀ ਸਾਰੀ ਗੱਲ ਕਰਦੇ ਆ।
ਵਾਸਤੇ ਕਿੰਨੇ
ਕਿਹੜਾ ਏਅਰਪੋਰਟ?
ਨਹੀਂ, ਰੇਲਵੇ ਸਟੇਸ਼ਨ ਵੀ ਤਾਂ ਐਸਾ
ਪੈਸੇ ਭੇਜੇ,
ਇੱਕ ਲੈਟਰ,
ਨਹੀਂ।
ਔਰ ਇਹ ਵੀ ਪੁੱਛ ਲਿਓ ਕਿ ਸੈਂਟਰ 'ਚ ਕਿੰਨੇ ਪੈਸੇ ਆਏ।
ਇੱਕ ਲੈਟਰ ਏਅਰਪੋਰਟ ਦੀ ਕੇਂਦਰ ਨੂੰ ਦਿੱਤੀ ਹੋਈ ਉਹ ਦਿਖਾ ਦੇਣ, ਜੋ ਅਸੀਂ ਸਿਆਸਤ ਛੱਡ ਦਾਂਗੇ।
ਤੁਹਾਨੂੰ ਫਰਕ ਆਪ ਪਤਾ ਲੱਗ ਜਾਊਗਾ ਕਿ ਆਮ ਆਦਮੀ ਪਾਰਟੀ ਸਿਰਫ ਡਰਾਮੇਬਾਜ਼ੀ ਡਰਾਮੇ ਕਰਨੇ ਵਾਲੀ
ਜਿਹੜਾ ਰੇਲਵੇ ਸਟੇਸ਼ਨ ਹੈ, ਸੰਜੀਵ ਅਰੋੜਾ ਜੀ ਨਹੀਂ ਲੈ ਕੇ ਆਏ, ਨਰਿੰਦਰ ਮੋਦੀ ਜੀ ਨੇ ਭੇਜਿਆ।
ਨਹੀਂ,
ਪਾਰਟੀ ਆ, ਪਬਲਿਸਿਟੀ ਕਰਨੇ ਵਾਲੀ ਪਾਰਟੀ ਆ, ਝੂਠ ਬੋਲਣੇ ਵਾਲੀ ਪਾਰਟੀ ਆ, ਠੱਗਾਂ ਦੀ ਪਾਰਟੀ ਆ।
ਪੂਰੇ ਇੱਕ ਇਕੱਲੇ ਲੁਧਿਆਣੇ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਰੇਲਵੇ ਸਟੇਸ਼ਨ ਅਪਗ੍ਰੇਡ ਹੋਇਆ, ਏਅਰਪੋਰਟ ਅਪਗ੍ਰੇਡ ਹੋਇਆ।
ਉਹ ਤੁਹਾਡੇ ਵਾਸਤੇ ਕੁਛ ਨਹੀਂ ਕਰ ਸਕਦੀ, ਲੋਕਾਂ ਵਾਸਤੇ ਕੁਛ ਨਹੀਂ ਕਰ ਸਕਦੀ।
ਏਅਰਪੋਰਟ ਹਲਵਾਰੇ ਵਾਲਾ ਨਰਿੰਦਰ ਮੋਦੀ ਜੀ ਦੀ ਦੇਣ ਹੈ, ਨਾ ਕਿ ਅਰੋੜੇ ਦੀ।
ਪੰਜਾਬੀਆਂ ਦੇ ਹੱਕ ਮਾਰ ਕੇ
ਬਸ ਫੋਟੋਆਂ ਤੱਕ ਹੀ ਸੀਮਿਤ ਹੈ ਕਹਿਣਾ ਚਾਹ ਰਹੇ ਹੋ ਤੁਸੀਂ?
ਫੋਟੋਆਂ ਫੋਟੋਆਂ ਜਿਸ ਘਰ ਦੀ ਬੁਨਿਆਦ ਬੁਨਿਆਦ ਕੱਚੀ ਹੋਵੇ, ਉਹ ਘਰ ਟਿਕਦਾ ਨਹੀਂ ਹੁੰਦਾ।
ਬਾਹਰ ਦੇ ਲੋਕਾਂ ਨੂੰ ਲਿਆ ਕੇ, ਕਿਤੇ ਹਰਿਆਣੇ ਦੇ ਲੋਕਾਂ ਨੂੰ ਲਿਆ ਕੇ ਨੌਕਰੀਆਂ ਦਿੱਤੀਆਂ ਜਾਂਦੀਆਂ, ਕਿਤੇ ਦਿੱਲੀ ਦੇ ਲੋਕਾਂ ਨੂੰ ਲਿਆ ਕੇ ਨੌਕਰੀਆਂ ਪਾ ਦਿੱਤੇ ਜਾਂਦੇ ਆ।
ਨਹੀਂ, ਕੇਜਰੀਵਾਲ ਸਾਹਿਬ ਤਾਂ ਕਹਿੰਦੇ ਪਏ ਸੀ ਕਿ
ਪੰਜਾਬ ਦੇ
ਕਿਹੜੇ
ਆਪ,
ਆਪਣੇ ਬੰਦਿਆਂ ਨੂੰ ਵੀ ਇਹ ਟਿੱਚ ਸਮਝਦੇ ਆ।
ਸਾਹਿਬ?
ਕੇਜਰੀਵਾਲ ਸਾਹਿਬ ਤਾਂ ਕਹਿੰਦੇ ਪਏ ਸੀ,
ਜੇ ਆਪਣੇ ਵਰਕਰਾਂ ਨੂੰ ਟਿੱਚ ਸਮਝਦੇ ਤਾਂ ਸਾਨੂੰ
ਲਾਲਾ ਜੀ,
ਕੇਜਰੀਵਾਲ ਸਾਹਿਬ ਕਹਿੰਦੇ ਪਏ ਸੀ ਕਿ ਆਪ ਦੀ ਸਰਕਾਰ ਹੈ, ਜੇ ਐਮਐਲਏ ਵੀ ਆਪਦਾ ਹੋਏਗਾ ਤਾਂ ਵਿਕਾਸ ਓਨਾ ਹੀ ਹੋਣਾ।
ਕੀ ਸਮਝਣਗੇ, ਆਮ ਆਮ ਜਨਤਾ ਨੂੰ ਕੀ ਸਮਝਣਗੇ? ਆਮ ਆਦਮੀ ਪਾਰਟੀ ਨੂੰ ਪੁੱਛੋ ਵੀ ਸਰਕਾਰ ਤਾਂ ਤੁਸੀਂ ਕੇਂਦਰ ਦੀ ਤਾਂ ਸਾਰਾ ਕੰਮ ਕਰਾਉਂਦੇ ਹੋ, ਜਿਸਲੇ ਕੋਈ ਮੁਸ਼ਕਲ ਆਉਂਦੀ ਆ ਤੁਸੀਂ ਕੇਂਦਰ ਵੱਲ ਨੂੰ ਕਹਿੰਦੇ ਹੋ, ਕੇਂਦਰ ਨਹੀਂ ਕਰਦਾ, ਕੇਂਦਰ ਨਹੀਂ ਕਰਦਾ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹਦਾ ਮਤਲਬ ਇਹ ਲੁਧਿਆਣੇ 'ਚ ਜੇ ਕੌਂਸਲਰ ਹੋਰ ਜਿੱਤ ਗਏ ਉਹ ਕੰਮ ਨਹੀਂ ਕਰ ਰਹੇ? ਜੇ ਐਮਐਲਏ ਜਿੱਤੇ ਉਹ ਕੰਮ ਨਹੀਂ ਕਰ ਰਹੇ? ਇਹ ਗੁੰਮਰਾਹ ਕੀਤਾ ਜਾ ਰਿਹਾ। ਦਿੱਲੀ 'ਚ ਇਹਨਾਂ ਦਾ ਬੁਰਾ ਹਾਲ ਹੋ ਗਿਆ, ਹੁਣ ਪੰਜਾਬ ਦੀ ਵਾਰੀ ਹੈ।
ਪਰ ਕੇਂਦਰ ਦੀ ਸਰਕਾਰ ਦਾ ਨੁਮਾਇੰਦਾ ਅੱਜ ਭਾਰਤੀ ਜਨਤਾ ਪਾਰਟੀ ਦਾ ਤੁਹਾਡੇ ਕੋਲ ਆ ਗਿਆ।
ਮੈਡਮ ਜੀ, ਇਹਨਾਂ ਨੇ ਕੰਮ ਕੀਤਾ ਸੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਗੋਗੀ ਜੀ ਨੇ ਆਪਣਾ ਨੀਂਹ ਪੱਥਰ ਕਿਉਂ ਤੋੜਿਆ ਸੀਗਾ?
ਜੇ ਕੰਮੇ ਕੇਂਦਰ ਦੇ ਰਾਹੀਂ ਹੋਣੇ ਆ ਤਾਂ ਜੀਵਨ
ਜੇ ਇਹਨਾਂ ਦਾ ਕੰਮ ਨਹੀਂ ਹੋ ਰਿਹਾ ਸੀ ਤਾਂ ਹੀ ਨੀਂਹ ਪੱਥਰ ਤੋੜੇ
ਜੇ
ਗੁਪਤਾ ਹੀ
ਸੀਗੇ।
ਵਿਕਾਸ ਹੁੰਦਾ ਹੁੰਦਾ ਉਹ ਕਿਉਂ ਮਰਦਾ ਵਿਚਾਰਾ?
ਸਭ ਤੋਂ ਵਧੀਆ ਕੈਂਡੀਡੇਟ ਹੋਏਗਾ ਲੁਧਿਆਣਾ ਵੈਸਟ ਵਾਸਤੇ ਤਾਂ।
ਅੱਜ ਦੋ ਦੋ ਮਹੀਨੇ ਚਾਰ ਮਹੀਨੇ ਹੋ ਗਏ ਇਹਨਾਂ ਨੂੰ ਆਇਆਂ ਨੂੰ।
ਹਾਂ, ਔਰ ਇਹ ਇੱਕ ਟਰਨਿੰਗ ਪੁਆਇੰਟ ਪੰਜਾਬ ਦੀ ਰਾਜਨੀਤੀ 'ਚ ਵੈਸਟ ਦਾ ਇਲੈਕਸ਼ਨ ਮੈਂ ਕਹਿ ਸਕਦਾ, ਕਿਉਂਕਿ ਇੱਕ ਫਤਵਾ ਜਨਤਾ ਦਾ ਆਉਣੇ ਵਾਲਾ ਹੈ, ਉਹ ਫਤਵਾ ਕੀ ਹੋਏਗਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ
ਇਸ ਤੋਂ ਪਹਿਲਾਂ ਸੰਜੀਵ ਜੀ ਕਿੱਥੇ ਸੀਗੇ ਜੀ? ਸੰਜੀਵ ਜੀ, ਗੋਗੀ ਜੀ ਜਿਹੜੇ ਇਹਨਾਂ ਦੇ ਸੀਗੇ ਉਹ ਹਰੇਕ ਬੋਰਡ ਦੇ ਉੱਪਰ ਹੁੰਦੇ ਸੀ। ਅੱਜ ਦੋ ਛੇ ਆ ਚਾਰ ਮਹੀਨੇ ਦੇ ਵਿੱਚ ਗੋਗੀ ਜੀ ਨੂੰ ਜਿਹੜੇ ਆਪਣੀ ਪਾਰਟੀ ਦੇ ਬੰਦੇ ਆਪਣੇ ਬੰਦਿਆਂ ਨੂੰ ਭੁੱਲ ਗਏ ਨੇ, ਉਹ ਬਾਕੀ ਜਨਤਾ ਨੂੰ ਦੋ ਮਹੀਨੇ ਬਾਅਦ ਕਿੱਥੇ ਯਾਦ ਰੱਖਣਗੇ? ਇਹ ਵੀ ਖਿਆਲ ਰੱਖਣਾ ਚਾਹੀਦਾ। ਧੰਨਵਾਦ।
ਸਰ, ਆਮ ਆਦਮੀ ਪਾਰਟੀ ਨੇ ਵਿਕਾਸ ਹੀ ਬੜਾ ਕੀਤਾ ਪੰਜਾਬ ਦੇ ਵਿੱਚ ਸਾਢੇ ਤਿੰਨ ਸਾਲਾਂ ਦੇ ਵਿੱਚ, ਕਿਵੇਂ ਦੇਖਦੇ ਹੋ?
ਉਹ ਸਾਰੇ ਅੱਜ ਆਮ ਆਦਮੀ ਪਾਰਟੀ ਦੇ ਅਹਿਮ ਡਿਊਟੀਆਂ ਨਿਭਾ ਰਹੇ ਆ।
ਹਾਂਜੀ,
ਸੋ ਮੇਰਾ ਇਹ ਕਹਿਣ ਦਾ ਭਾਵ ਇਹ ਆ, ਕਾਂਗਰਸ ਦਾ ਕੈਂਡੀਡੇਟ ਤਾਂ ਤੁਸੀਂ
ਆਮ ਆਦਮੀ ਪਾਰਟੀ ਦੇ ਵਿਕਾਸ ਨੂੰ ਕਿਵੇਂ ਦੇਖਦੇ ਹੋ ਪੰਜਾਬ?
ਆਮ ਆਦਮੀ ਪਾਰਟੀ ਦਾ ਜੋ ਵਿਕਾਸ ਆ, ਉਹ ਆਪਣਾ ਸੈਲਫਲੈਸ ਵਿਕਾਸ ਆ।
ਦੇਖ ਲਿਆ, ਉਹ ਤਾਂ ਭ੍ਰਸ਼ਟਾਚਾਰ ਦੇ ਵਿੱਚ ਡੁੱਬਿਆ ਸੀ ਲੱਗੋ ਨੱਕ, ਔਰ ਉਹ ਤੋਂ ਕੋਈ ਉਮੀਦ ਵੀ ਨਾ
ਉਹ ਆਪਣੇ ਫਾਇਦੇ ਲਈ ਵਿਕਾਸ, ਕੋਈ ਵਿਕਾਸ ਨਹੀਂ ਹੋ ਰਿਹਾ। ਵਿਕਾਸ ਦੇ ਨਾਂ ਤੇ ਠੱਗੀਆਂ ਮਾਰ ਰਹੇ ਨੇ।
ਕਿਸ ਤਰ੍ਹਾਂ ਦੀ
ਰੱਖਿਓ,
ਹਾਂਜੀ,
ਤਰ੍ਹਾਂ ਦੀ
ਉਹ ਤਾਂ ਆਪਣਾ ਆਪ ਵਿਚਾਰ ਨੂੰ ਫਿਰਦਾ।
ਆਪਣੀ ਸਰਕਾਰ ਨਾਲ, ਭੋਲੀ ਭਾਲੀ ਬੱਚਿਆਂ ਨਾਲ, ਭੋਲੀ ਭਾਲੀ ਜਨਤਾ ਦੇ ਨਾਲ ਕਰਦੇ ਕੁਛ ਨੇ, ਹੁੰਦਾ ਕੁਛ ਆ।
ਇਸ ਕਰਕੇ ਅੱਜ ਜੇ ਫਿਊਚਰ ਆ ਲੁਧਿਆਣਾ ਵੈਸਟ ਦਾ, ਤਾਂ ਮੈਂ ਕਹਿ ਸਕਦਾ ਸਿਰਫ ਜੀਵਨ ਗੁਪਤਾ ਜੀ ਦੇ ਹੱਥ 'ਚ ਹੈ।
ਬਾਹਰੋਂ ਬੰਦੇ ਹਾਰੇ ਹੋਏ ਬੁਲਾ ਕੇ ਉਹਨਾਂ ਨੂੰ ਉੱਥੇ ਪੋਸਟਾਂ ਦੇ ਰਹੇ ਆ। ਉਹਨਾਂ ਦੀ ਖਾਤਰ ਪੰਜਾਬ ਦਾ ਜਿੰਨਾ ਅਰਥ ਵਿਵਸਥਾ ਦਾ ਪੈਸਾ ਆ, ਸਾਰਾ ਦਿੱਲੀ ਭੇਜ ਰਿਹਾ ਆ।
ਔਰ ਸਾਡੇ ਲਈ ਇਹ ਇੱਕ ਅਹਿਮ ਦਾ ਸਵਾਲ ਆ BJP ਦੇ ਵਰਕਰਾਂ ਦਾ ਕਿ ਅਸੀਂ ਆਪਣੀ ਹੋਂਦ ਦਿਖਾਈਏ ਔਰ ਪੰਜਾਬ ਦੀ ਰਾਜਨੀਤੀ ਨੂੰ ਇੱਕ ਨਵਾਂ ਟਰਨਿੰਗ ਪੁਆਇੰਟ ਦਈਏ ਔਰ ਆਉਣੇ ਵਾਲੇ ਸਮੇਂ 'ਚ ਇਹੀ ਸਾਡਾ ਜੋ ਇੱਥੇ ਦੀ ਜਿੱਤ ਹੋਏਗੀ, ਉਹ ਪੰਜਾਬ ਦੇ ਵਿੱਚ ਭਾਰਤੀ ਜੁਟ ਜਾਈਏ, ਸਾਰੇ ਡਟ ਜਾਈਏ।
ਕੋਈ ਬਾਹਰ ਇਲੈਕਸ਼ਨ ਹੁੰਦਾ ਆ ਤਾਂ ਆਪ ਵਾਲੇ ਸਾਰਾ ਖਰਚਾ ਉਧਰ ਭੇਜਦੇ ਨੇ। ਬੋਝ ਕਿਹਦੇ ਤੇ ਪੈਂਦਾ ਆ? ਸਾਡੀ ਪੰਜਾਬ ਸਰਕਾਰ ਤੇ, ਸਾਡੇ ਜਿੰਨੇ ਪੰਜਾਬ ਦੀ ਜਨਤਾ ਤੇ ਪੈਂਦਾ ਆ। ਇੱਕ ਇੱਕ ਪੈਸਾ ਇਕੱਠਾ ਕੀਤਾ ਹੁੰਦਾ ਆ, ਸਾਰਾ ਪੈਸਾ ਇਹ ਲੋਟੂ ਟੋਲਾ ਲੁੱਟ ਕੇ ਲੈ ਜਾਂਦਾ ਆ। ਹਲਕਾ ਪੱਛਮੀ ਤੋਂ ਇਹਨਾਂ ਨੂੰ ਟੱਕਰ ਦੇਣ ਲਈ ਖੜਾ ਕੀਤਾ ਮੋਦੀ ਜੀ ਦੇ ਆਸ਼ੀਰਵਾਦ ਦੇ ਨਾਲ, ਔਰ ਸਾਡੇ ਨਾਲ ਇਸ ਟਾਈਮ ਪੂਰੇ ਮਾਡਲ ਟਾਊਨ ਮੰਡਲ ਦੇ, ਮੇਰੇ ਮਾਡਲ ਟਾਊਨ ਮੰਡਲ ਦੇ ਜਿੰਨੇ ਕ- ਕਾਰਜਕਰਤਾ ਨੇ, ਵਿਜੇ ਸੰਪਲਾ ਜੀ, ਧਰਮਿੰਦਰ ਮੰਡਲ ਜੀ, ਪਰਵੇਜ਼ ਮਹਾਜਨ ਜੀ, ਸ- ਬਲਵਿੰਦਰ ਰਸੀਲਾ ਜੀ, ਦੀਪਕ ਸੈਨ ਜੀ, ਰਮੇਸ਼ ਪਾਂਡੇ ਜੀ ਔਰ ਆਪਣੇ
ਹਾਈ ਕਮਾਂਡ ਨੇ ਸਾਡੀ ਮੰਗ ਪੂਰੀ ਕੀਤੀ ਹੈ ਸਾਨੂੰ ਟਕਸਾਲੀ ਲੀਡਰ ਦੇ ਕੇ। ਸੋ ਮੈਂ ਇਹੀ ਉਮੀਦ ਕਰਦਾ ਕਿ ਤੁਸੀਂ ਦਿਨ ਰਾਤ ਤਨ ਮਨ ਧਨ ਲਾ ਕੇ ਇਹਨੂੰ ਆਪਣਾ ਇਲੈਕਸ਼ਨ ਸਮਝ ਕੇ ਲੜੋਗੇ। ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ।
ਮੈਂ ਮੰਚ ਦੇ ਉੱਤੇ ਲੁਧਿਆਣਾ ਦੇ ਜਿੰਨੇ ਕਾਰਜਕਰਤਾ ਆਏ, ਪਲੀਜ਼
ਪੀਐਨ ਸਿੰਘ ਜੀ, ਅਸੀਂ ਪੁਰਜੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਆਪਣਾ ਕੈਂਡੀਡੇਟ ਜਿਤਾ ਕੇ ਅਸੈਂਬਲੀ 'ਚ ਭੇਜ।
ਮੇਰੇ ਸਾਥੀ ਜਿੰਨੇ ਵੀ ਲੁਧਿਆਣੇ ਦੇ ਕਾਰਜਕਰਤਾ ਆਏ, ਸੀਨੀਅਰ ਲੇਡੀ।
ਲੀਡਰਸ਼ਿਪ ਇਕੱਠੀ ਹੋਈ ਹੈ। ਇਹ ਰੋਡ ਸ਼ੋਅ, ਸ਼ਕਤੀ ਪ੍ਰਦਰਸ਼ਨ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ। ਇਸ ਤੋਂ ਬਾਅਦ ਜੀਵਨ ਗੁਪਤਾ ਦੇ ਨਾਮਾਂਕਨ ਪੱਤਰ ਨੂੰ ਦਾਖਲ ਕਰਨ ਲਈ ਸਾਰੇ ਤਮਾਮ ਭਾਜਪਾ ਦੇ ਕਾਰਜਕਰਤਾ, ਵੱਡੀ ਲੀਡਰਸ਼ਿਪ ਸੜਕਾਂ ਤੇ ਉਤਰ ਚੁੱਕੀ ਹੈ। ਸ਼ਕਤੀ ਪ੍ਰਦਰਸ਼ਨ ਦੇ ਨਾਲ ਇਹ ਨੋਮੀਨੇਸ਼ਨ ਫਾਈਲ ਕਰਨ ਜਾ ਰਹੇ ਨੇ। ਸੋ ਤਸਵੀਰਾਂ,
Jiwan Gupta ਜੀ ਸਾਡੇ ਟਕਸਾਲੀ BJP ਨਾਲ ਗ੍ਰਾਸ ਲੈਵਲ ਤੇ ਜੁੜੇ ਹੋਏ ਉਮੀਦਵਾਰ ਹੈ। ਇਹ ਸੌ ਪਰਸੈਂਟ ਜਿੱਤ ਕੇ ਆਉਣਗੇ। ਹਰ ਕਾਰਿਆਕਰਤਾ ਇਹਨਾਂ ਦੇ ਨਾਲ ਖੜਾ ਹੈ।
Road show.
जी, आज का ये रोड शो सिद्ध कर देता है कि भारतीय जनता पार्टी ludhiana वेस्ट की सीट बहुत ही कंफर्टेबल मेजॉरिटी से जीत रही है और ये लोग जो आज सड़कों के ऊपर आए हुए हैं, ये दर्शाता है कि प्रधानमंत्री नरेंद्र मोदी जी के ऊपर और हमारी लोकनीति के ऊपर लोगों का कितना विश्वास है और पंजाब के लोग इस समय संपूर्ण पूर्ण तरह से भारतीय जनता पार्टी को समर्थन दे रहे हैं और वो चाहते हैं कि दो हज़ार सत्ताईस में जो ये सेमीफाइनल है, जीत के दो हज़ार सत्ताईस में पूर्ण बहुमत की भाजपा सरकार बनेगी।
Jiwan Gupta को कैसे देखते हैं उम्मीदवार?
जी, जीवन गुप्ता जी, जैसा कि आप सब जानते हैं कि चौंतीस साल से इस भाजपा के कार्यकर्ता हैं। आप लोग जिस तरह से देख रहे होंगे कि लोगों में इतना उत्साह है, लोग आज खुश हैं कि एक आम साधारण व्यक्ति को जो भाजपा का कार्यकर्ता है, उसको भी कोई पार्टी जो वर्ल्ड लेवल की पार्टी है, सबसे विश्व की सबसे बड़ी पार्टी है, वो मौका दे सकती है। तो लोगों में बहुत बड़ा उत्साह है और ये क्लियर मैंडेट जो है वो जीवन गुप्ता जी के पक्ष में जाएगा। मैं इतना ही कहूंगा।
ਤੁਸੀਂ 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 ਕਹਿੰਦੇ ਹੋ ਕਿ ਤੁਸੀਂ ਵੀ ਇੱਕ ਆਮ ਨਾਗਰਿਕ ਹੋ ਜਿਨ੍ਹਾਂ ਨੂੰ ਭਾਜਪਾ ਨੇ ਟਿਕਟ ਦੇ ਕੇ ਨਵਾਜਿਆ ਹੈ, ਲੇਕਿਨ ਤੁਹਾਡੇ ਆਪੋਜ਼ਿਟ ਵੀ ਆਮ ਆਦਮੀ ਹੀ ਖੜਾ ਹੈ, ਕਿਵੇਂ ਦੇਖਦੇ ਹੋ?
ਕੱਲੇ ਕੱਲੇ ਨਹੀਂ, ਆਮ ਆਦਮੀ ਤਾਂ ਕਿੱਥੋਂ ਆਮ ਆਦਮੀ? ਮੈਂ ਤਿੰਨ ਸੌ ਕਰੋੜ ਤੋਂ ਜ਼ਿਆਦਾ ਦੀ ਤਾਂ ਉਹਦੀ ਪ੍ਰਾਪਰਟੀ ਹੈ। ਕੀ ਗੱਲ ਕਰਦੇ ਹੋ? ਕਿੱਥੋਂ ਆਮ ਆਦਮੀ ਹੋ ਗਏ?
ਜੀ।
ਉਹਨਾਂ ਨੂੰ ਤਾਂ ਹੱਥ ਮਿਲਾਉਣ ਲੱਗੇ ਡਰ ਲੱਗਦਾ। ਤੁਸੀਂ ਦੇਖ ਲਓ ਕਦੇ। ਚਲੋ ਤੁਸੀਂ ਕਹਿ ਤੁਸੀਂ ਜਾਓ ਉਹਨਾਂ ਨੂੰ ਮਿਲਣਾ, ਤੁਸੀਂ ਐਦਾਂ ਕਰੋ, ਤੁਸੀਂ ਜਾਓ ਮਿਲਣਾ ਉਹਨਾਂ ਨੂੰ ਤੇ ਤੁਹਾਨੂੰ ਕਿੰਨਾ ਸਮਾਂ ਲੱਗੇਗਾ?
ਮੈਂ ਤਾਂ ਤੁਹਾਡੇ ਹੁਣ ਦੇਖੋ, ਹੁਣ ਥੋੜਾ ਜਿਹਾ ਚੋਣ ਕਰਕੇ ਮੇਰਾ ਸ਼ਡਿਊਲ ਬਿਜ਼ੀ ਹੈ।
ਜੀ।
ਤੁਸੀਂ ਮੇਰੇ ਨਾਲ ਕਦੇ ਵੀ ਕਿਸੇ ਟਾਈਮ ਵੀ ਆ ਕੇ ਮਿਲ ਸਕਦੇ ਹੋ। ਮੈਂ ਅਵੇਲੇਬਲ ਹਾਂ, ਚੌਵੀ ਘੰਟੇ ਅਵੇਲੇਬਲ ਹੈ। ਮੇਰਾ ਫੋਨ ਚੌਵੀ ਘੰਟੇ ਚੱਲਦਾ ਹੋਊਗਾ, ਕਦੇ ਮੇਰਾ ਫੋਨ ਬੰਦ ਨਹੀਂ ਹੁੰਦਾ।
ਨਹੀਂ, ਚੁਣਾਵੀ ਏਜੰਡਾ ਪ੍ਰੋਪਾਗੈਂਡਾ ਕੀ ਹੋਣ ਵਾਲਾ ਹੈ? ਕਿਉਂਕਿ ਦੇਖੋ, ਟਾਈਮ ਓਨੈਸਟਲੀ ਤੁਹਾਨੂੰ ਬਹੁਤ ਘੱਟ ਮਿਲਿਆ ਹੈ ਤੇ ਇਹ ਕਿਤੇ ਨਾ ਕਿਤੇ ਹਵਾ ਸੀਗੀ ਕਿ ਤੁਹਾਨੂੰ ਟਿਕਟ ਮਿਲੇਗੀ, ਕਿਉਂਕਿ ਗਰਾਊਂਡ ਤਾਂ ਦੇਖੋ ਸਾਰੇ ਤੁਸੀਂ ਲੱਗੇ ਹੀ ਹੋ ਜਿਸ ਦਿਨ ਦਾ ਐਲਾਨ ਹੋਇਆ ਚੋਣ।
ਨਹੀਂ ਨਹੀਂ, ਦੇਖੋ, ਬੜੀ ਸਪਸ਼ਟ ਜੀ ਗੱਲ ਹੈ ਕਿ ਪਾਰਟੀ ਨੇ ਕੁਝ ਸਮਝ ਕੇ, ਕੁਝ ਨਾਪ ਤੋਲ ਕੇ ਮੈਨੂੰ ਇਸ ਜ਼ਿੰਮੇਵਾਰੀ ਤੇ ਲਗਾਇਆ, ਉਮੀਦਵਾਰੀ ਮੇਰੇ ਜ਼ਿੰਮੇ ਲਾਈ ਹੈ। ਸੋ ਮੈਂ ਸਮਝਦਾ ਕਿ ਦੂਜੀਆਂ ਜਿਹੜੀਆਂ ਪਾਰਟੀਆਂ ਨੇ, ਉਹ ਬੇਸ਼ੱਕ ਚਾਹੇ ਬਹੁਤ ਲੰਬੇ ਸਮੇਂ ਪਹਿਲਾਂ ਲੱਗ ਗਈਆਂ, ਪਰ ਉਹ ਅੱਜ ਵੀ ਪਿਛੜੀਆਂ ਹੋਈਆਂ। ਲੋਕ ਅੱਜ ਵੀ ਉਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਜੋ ਕਮਿਟਮੈਂਟ ਲੋਕਾਂ ਨੇ ਨਾਲ ਕੀਤੀ ਸੀ ਝਾੜੂ ਵਾਲਿਆਂ ਨੇ, ਉਹ ਕਮਿਟਮੈਂਟਸ ਪੂਰੀਆਂ ਨਹੀਂ ਕਰ ਸਕੇ। ਜਿਹਨਾਂ ਦੂਜੇ ਨੂੰ ਪਹਿਲਾਂ ਚੁਣਿਆ ਸੀ, ਕਿੰਨੀ ਹਾਈਪ ਤੇ ਲੈ ਗਏ ਸੀ, ਦੋ ਵਾਰੀ ਐਮਐਲਏ ਬਣਾਇਆ, ਫਿਰ ਮੰਤਰੀ ਦੀ ਹਾਈਪ ਤੇ ਲੈ ਗਏ, ਔਰ ਮੰਤਰੀ ਨੇ ਜਦੋਂ ਮੰਤਰੀ ਬਣ ਗਏ ਤੇ ਫਿਰ ਉਹ ਮਿੱਧਣ ਲੱਗ ਗਏ ਲੋਕਾਂ ਨੂੰ। ਸੋ ਮੈਂ ਸਮਝਦਾ ਕਿ ਦੋਨਾਂ ਨੂੰ ਪਰਖਿਆ, ਇਸ ਕਰਕੇ ਭਾਜਪਾ ਨੂੰ ਇਸ ਵਾਰੀ ਪਰਖਣ ਦੇ ਮੂਡ 'ਚ ਹੈ।
ਅੱਛਾ, ਪਰਖਣ ਦੇ ਮੂਡ 'ਚ ਤਾਂ ਤੁਸੀਂ ਹੈਗੇ ਹੋ, ਬਟ ਕੇਜਰੀਵਾਲ ਸਾਹਿਬ ਰੋਡ ਸ਼ੋਅ ਦੌਰਾਨ ਇਹ ਕਹਿੰਦੇ ਕਿ ਸਰਕਾਰ ਆਮ ਆਦਮੀ ਦੀ ਹੈ ਤੇ ਆਮ ਆਦਮੀ ਦਾ ਐਮਐਲਏ ਹੋਏਗਾ ਤਾਂ ਹੀ ਵਿਕਾਸ ਅੱਗੇ ਵੀ ਪੋਸੀਬਲ।
ਇਹ ਧਮਕੀ ਹੈ, ਇਹ ਪੱਛਮੀ ਵਿਧਾਨ ਸਭਾ ਦੇ ਜਨਤਾ ਨੂੰ ਧਮਕੀ ਹੈ ਕਿ ਅਗਰ ਤੁਸੀਂ ਨਹੀਂ ਜਿਤਾਓਗੇ ਤੇ ਤੁਹਾਡਾ ਵਿਕਾਸ ਬੰਦ ਕਰ ਦਿਆਂਗੇ।
ਅੱਛਾ, ਤੇ ਜੇ ਤੁਸੀਂ ਜਿੱਤਦੇ ਹੋ ਤਾਂ ਕਿਹੜਾ ਕਿਹੜਾ ਵਿਕਾਸ ਹੋਰ ਦੇਖਦੇ ਹੋ? ਕਿਉਂਕਿ ਪੋਸ਼ ਇਲਾਕਾ ਹੈ।
ਮੈਂ ਮੈਂ ਝੂਠ ਨਹੀਂ ਬੋਲਦਾ, ਮੈਂ ਤੁਹਾਡੇ ਮਾਈਕ ਤੇ ਗੱਲ ਕਹਿ ਰਿਹਾ ਕਿ ਇਹ ਸਵਾ ਸਾਲ, ਡੇਢ ਸਾਲ ਜਿੰਨਾ ਵੀ ਮੈਨੂੰ ਪੀਰੀਅਡ ਮਿਲਣਾ ਹੈ, ਕਿਉਂਕਿ ਪੰਜਾਬ ਸਰਕਾਰ ਕੋਲੇ ਪੈਸਾ ਨਹੀਂ ਹੈ, ਇਹਨਾਂ ਨੂੰ ਜਿਹੜੀ ਥੋੜੀ ਮੋਟੀ ਅਰਨਿੰਗ ਹੁੰਦੀ ਹੈ ਇਹ ਐਡਵਰਟਾਈਜ਼ਮੈਂਟਾਂ ਤੇ ਲਗਾਉਂਦੀ ਹੈ।
ਜੋ ਬੋਰਡ ਲੱਗੇ ਹੋਏ ਆ, ਨੌਕਰੀਆਂ ਦਿੱਤੀਆਂ, ਇਹ ਦਿੱਤੇ, ਉਹ ਕਿਵੇਂ?
ਇਹ ਝੂਠੇ ਬੋਰਡ ਨੇ, ਝੂਠੇ ਬੋਰਡ। ਤੁਹਾਨੂੰ ਪਤਾ, ਤੁਸੀਂ ਦੇਖੋ, ਇੱਕ ਮਿੰਟ ਮੇਰੀ ਗੱਲ ਨੂੰ ਪੂਰਾ ਹੋਣ ਦਿਓ ਪਹਿਲਾਂ।
ਤੇ
ਤੁਸੀਂ ਬੜਾ ਵਧੀਆ ਸਵਾਲ ਪੁੱਛਿਆ। ਇਹ ਕੇਵਲ ਜਿੰਨੇ ਇਹਨਾਂ ਕੋਲ ਇੱਕ ਪੈਸੇ ਵੱਲੋਂ ਕੰਗਾਲ ਹੋ ਚੁੱਕੀ ਸਰਕਾਰ ਹੈ, ਇਸ ਕਰਕੇ ਇਸ ਸਰਕਾਰ ਤੋਂ ਮੈਂ ਮੈਂ ਨਹੀਂ ਸਮਝਦਾ ਕਿ ਮੈਂ ਕੋਈ ਸਵਾ ਸਾਲ ਚ ਡਿਵੈਲਪਮੈਂਟ ਕਰਾ ਲੂੰਗਾ। ਹਾਂ, ਇੱਕ ਕਮਿਟਮੈਂਟ ਮੈਂ ਜ਼ਰੂਰ ਕਰਦਾ ਕਿ ਕੇਂਦਰ ਦੇ ਜੋ ਪ੍ਰੋਜੈਕਟ ਇਸ ਵਿਧਾਨ ਸਭਾ ਚ ਆਉਣ ਵਾਲੇ ਹੋਣਗੇ, ਉਹ ਸ਼ਤ ਪ੍ਰਤੀਸ਼ਤ ਲੈ ਕੇ ਆਉਂਗਾ ਔਰ ਉਹ ਕਾਮਯਾਬ ਕਰਕੇ ਉਹਨਾਂ ਨੂੰ ਇੰਪਲੀਮੈਂਟ ਵੀ ਕਰਾਉਂਗਾ।
ਏਅਰਪੋਰਟ ਰੇਲਵੇ ਸਟੇਸ਼ਨ ਜੋ ਫੋਟੋਜ਼ ਤੁਸੀਂ ਦੇਖਿਆ, ਤੁਹਾਡੀ ਇੱਕ ਬਾਈਟ ਵੀ ਸੁਣੀ ਸੀ, ਉਹ ਕਿਵੇਂ ਦੇਖਦੇ ਹੋ ਕਿ ਉਹ ਵਾਕਈ ਆਮ ਆਦਮੀ ਪਾਰਟੀ ਦੀ ਦੇਣ ਹੈ ਜਾਂ ਕੇਂਦਰ ਦੀ?
ਨਹੀਂ, ਕਿਸ ਤਰ੍ਹਾਂ ਦੇਣਾ ਆਮ ਆਦਮੀ ਪਾਰਟੀ, ਮੈਨੂੰ ਸਮਝਾਓ।
ਫੋਟੋਜ਼ ਫੋਟੋਜ਼ ਦੇ ਅਕੋਰਡਿੰਗ ਕੀ ਕਹਿੰਦੇ ਹੋ?
ਫੋਟੋ ਫੋਟੋਜ਼ ਨੂੰ ਛੱਡ ਦਿਓ ਜੀ, ਜਨਤਾ ਸਭ ਜਾਣਤੀ ਹੈ।
ਠੀਕ
ਇਹ ਜਨਤਾ ਹੈ ਜਿਹੜੀ ਜਿਹੜੀ ਵਿਧਾਨ ਸਭਾ, ਜਿਹੜੀ ਉਹ ਇਸ ਵਿਧਾਨ ਸਭਾ ਦੇ ਅੰਦਰ ਉਹਨਾਂ ਨੇ ਫੋਟੋਆਂ ਲਾਈਆਂ। ਏਅਰਪੋਰਟ ਦੋ ਹਜ਼ਾਰ ਉੱਨੀ ਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ, ਉਹਨੂੰ ਸਮਾਂ ਲੱਗਿਆ ਕਿਉਂਕਿ ਮਿਲਟਰੀ ਸਾਡਾ ਏਅਰ ਬੇਸ ਆ ਉੱਥੇ ਏਅਰ ਇੰਡੀਆ ਦਾ, ਇਸ ਕਰਕੇ ਉੱਥੇ ਕੁਝ ਸਮਾਂ ਲੱਗਿਆ ਉਹਨੂੰ ਬਣਾਉਂਦਿਆਂ ਹੋਇਆ। ਹੁਣ ਲਗਭਗ ਨੇੜੇ ਲੱਗਿਆ ਹੋਇਆ। ਜਿੱਥੋਂ ਤੱਕ ਐਲੀਵੇਟਰ ਰੋਡ ਦੀ ਗੱਲ ਆ, ਮੈਨੂੰ ਕੋਈ ਚਿੱਠੀ ਦਿਖਾ ਦੇਣ ਵੀ ਇਹਨਾਂ ਨੇ ਲਿਖੀ ਸੀ ਐਲੀਵੇਟਰ ਰੋਡ ਬਣਾ ਦਿਓ। ਮੈਨੂੰ ਕੋਈ ਚਿੱਠੀ ਦਿਖਾ ਦੇਣ ਕਿ ਲੁਧਿਆਣੇ ਦਾ ਰੇਲਵੇ ਸਟੇਸ਼ਨ ਨੂੰ ਨਵੀਂਕਰਨ ਕਰ ਦਿਓ, ਇੱਕ ਚਿੱਠੀ ਦਿਖਾ ਦੇਣ।
ਸੜਕਾਂ ਤੇ
ਇਹ ਤਾਂ ਕੇਵਲ ਕੀ ਹੈ ਕਿ ਸਾਡੇ ਕੰਸਰਨਡ ਮੰਤਰੀਆਂ ਕੋਲ ਚਲੇ ਜਾਂਦੇ ਨੇ, ਕਿਉਂਕਿ ਐਮਪੀ ਹੋਣ ਦੇ ਨਾਤੇ ਸਾਡੇ ਪਾਰਟੀ ਦੇ ਨੇਤਾ ਸਭ ਨੂੰ ਮਿਲਦੇ ਆ, ਉੱਥੇ ਕੋਈ ਓਪੋਜੀਸ਼ਨ ਜਾਂ ਉਹ ਨਹੀਂ ਹੈ, ਤੇ ਉੱਥੋਂ ਫੋਟੋ ਖਿਚਾ ਕੇ ਇੱਥੇ ਅਖਬਾਰ ਚਲਵਾਈ ਕਿ ਕਹਿ ਕਿ ਜੀ ਮੈਂ ਇਹ ਕੰਮ ਕਰਾ ਕੇ ਆਇਆ। ਤੈਅਸ਼ੁਦਾ ਟਾਈਮ ਦੇ ਅੰਦਰ ਐਲੀਵੇਟਰ ਰੇਟ ਪੂਰੀ ਹੋਈ ਹੈ, ਤੈਅਸ਼ੁਦਾ ਟਾਈਮ ਦੇ ਅੰਦਰ ਸਾਡਾ ਰੇਲਵੇ ਸਟੇਸ਼ਨ ਦਾ ਨਵੀਂਕਰਨ ਪੂਰਾ ਹੋਣਾ ਔਰ ਤੈਅ ਸਮੇਂ ਦੇ ਅੰਦਰ ਸਾਡਾ ਏਅਰਪੋਰਟ ਕੰਪਲੀਟ ਹੋਣਾ।
ਨਹੀਂ, ਰਿਪੋਰਟ ਕਾਰਡ ਕੱਲ ਵੀ ਪੇਸ਼ ਕੀਤਾ ਗਿਆ। ਉਹ ਕਹਿੰਦੇ ਸਾਢੇ ਚੌਦਾਂ ਹਜ਼ਾਰ ਸਮਗਲਰਸ ਤੇ ਮਤਲਬ ਕਿ ਸ਼ਿਕੰਜਾ ਕੱਸਿਆ ਉਹਨਾਂ ਨੇ, ਪਚਾਸੀ ਸੌ ਕਰੀਬ ਐਫ ਆਈ ਆਰ ਵੀ ਕੀਤਾ। ਉਹਨੂੰ ਕਿਵੇਂ ਦੇਖਦੇ ਹੋ ਫਿਰ?
ਦੇਖੋ, ਮੈਨੂੰ ਇਹ ਦੱਸੋ ਵੀ ਨਸ਼ਾ ਬੰਦ ਹੋ ਗਿਆ?
ਉਹ ਤਾਂ ਸਰ ਦੇਖੋ ਗਰਾਊਂਡ ਤੇ ਤੁਸੀਂ ਸਾਰੇ ਉਤਰੋਗੇ, ਅਸੀਂ ਉਤਰ ਰਹੇ ਹਾਂ ਜਗ੍ਹਾ ਜਗ੍ਹਾ।
ਨਹੀਂ, ਤੁਹਾਨੂੰ ਮੇਰੀ ਮੇਰੀ ਛੋਟੀ ਬੱਚੀ, ਮੇਰੀ ਛੋਟੀ ਭੈਣ ਆ, ਦੇਖ ਮੈਨੂੰ ਇੱਕ ਗੱਲ ਦੱਸੋ, ਤੁਸੀਂ ਸੱਚ ਬੋਲਣਾ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ, ਨਸ਼ਾ ਕਿੱਥੇ ਖਤਮ ਹੋਇਆ?
ਹੁਣ ਉਹਨਾਂ ਨੇ ਰਿਪੋਰਟ ਕਾਰਡ ਜੋ ਦਿੱਤਾ। ਜੀ ਜੀ ਬਿਲਕੁਲ।
ਛੋਟੇ ਛੋਟੇ ਜਿਹੜੇ ਉਹ ਬੰਦੇ ਨੇ ਪੁੜੀਆਂ ਵੇਚਣ ਵਾਲੇ, ਉਹਨਾਂ ਨੂੰ ਫੜੀ ਜਾਂਦੇ ਨੇ, ਉਹਨਾਂ ਤੇ ਕਾਰਵਾਈਆਂ ਕਰੀ ਜਾਂਦੇ ਨੇ। ਵੱਡੇ ਮਗਰਮੱਛ ਪੰਜ ਚਾਰ ਫੜ ਲੈਣ ਨਾ ਤੇ ਸਮੱਸਿਆ ਖਤਮ ਹੋ ਜੂ।
ਧਾਲੀਵਾਲ ਸਾਹਿਬ ਤਾਂ ਇਹ ਵੀ ਕਹਿ ਰਹੇ ਨੇ ਕਿ ਭਾਜਪਾ ਤੇ ਅਕਾਲੀ ਦੀ ਭਾਈਵਾਲ ਦੀ ਸਰਕਾਰ ਸੀ, ਉਦੋਂ ਗੈਂਗਵਾਰ ਸ਼ੁਰੂ ਹੋਇਆ, ਉਦੋਂ ਨਸ਼ਾ ਸ਼ੁਰੂ ਹੋਇਆ, ਫਿਰ ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਚਲੋ ਮੰਨ ਲਈ ਗੱਲ, ਉਹਨਾਂ ਨੂੰ ਤਾਂ ਸਜ਼ਾ ਲਾਤੀ ਉਹਨਾਂ ਨੇ, ਅੱਜ ਅੱਠ ਸਾਲ ਹੋ ਗਏ ਸਰਕਾਰ ਗਈ ਨੂੰ, ਠੀਕ ਹੈ ਨਾ, ਸਮਝੌਤਾ ਵੀ ਟੁੱਟ ਗਿਆ, ਤੇ ਹੁਣ ਉਹ ਕਰਨਾ ਸਾਢੇ ਤਿੰਨ ਸਾਲ ਚ ਕੀ ਕੀਤਾ ਮੈਨੂੰ ਦੱਸੋ ਇਮਾਨਦਾਰੀ ਨਾਲ। ਕਿਆ ਅਕਾਲੀ ਦਲ, BJP ਅਕਾਲੀ ਦਲ ਦੀ ਸਰਕਾਰ ਟਾਈਮ ਐਡਾ ਇਸ ਤਰ੍ਹਾਂ ਦੀ ਲਾਅ ਐਂਡ ਆਰਡਰ the position ਸੀ ਜਿਹੇ ਜੀ ਹੁਣ ਹੈ? ਦੱਸੋ ਮੈਨੂੰ ਇਮਾਨਦਾਰੀ ਨਾਲ ਦੱਸਣਾ।
ਅੱਛਾ, ਲੈਂਡ ਐਕਵਾਇਰ ਕਰਨ ਦੀ ਜੋ ਗੱਲ ਕੀਤੀ ਜਾ ਰਹੀ ਹੈ, ਅਕਾਲੀ ਦਲ ਦਾ ਇੰਨਾ ਵੱਡਾ ਇਕੱਠ ਹੋਇਆ ਸੀ, ਉਹਨੂੰ ਕਿਵੇਂ ਦੇਖਦੇ ਹੋ? ਮਾਡਰਨਾਈਜੇਸ਼ਨ ਦੇ ਨਾਂ ਤੇ ਹੋ ਰਿਹਾ ਵੈਸੇ।
ਦੇਖੋ, ਬਹੁਤ ਵੱਡਾ ਘਪਲਾ ਹੈ, ਚੌਵੀ ਹਜ਼ਾਰ ਏਕੜ ਜਗ੍ਹਾ। ਮੈਨੂੰ ਇੱਕ ਗੱਲ ਦੱਸੋ ਤੁਸੀਂ, ਸਾਨੂੰ ਚੌਵੀ ਹਜ਼ਾਰ ਏਕੜ ਜਗ੍ਹਾ ਦੀ ਜ਼ਰੂਰਤ ਹੈ, ਉਹਨੂੰ ਡਿਵੈਲਪਮੈਂਟ ਕਿੱਦਾਂ ਕੀਤਾ ਜਾ ਸਕਦਾ, ਉਹਨੂੰ ਕਿੱਦਾਂ ਕੰਪਲੀਟ ਕੀਤਾ ਜਾ ਸਕਦਾ, ਇਹ ਇਹ ਵਿਚਾਰ ਕਰਨ ਦੀ ਲੋੜ ਹੈ। ਚੌਵੀ ਹਜ਼ਾਰ ਏਕੜ ਜਿੰਨੀ ਮੈਂ ਕਹਿੰਦਾ ਲੁਧਿਆਣੇ ਦੀ ਪਾਪੂਲੇਸ਼ਨ ਨੂੰ ਜ਼ਰੂਰਤ ਹੈ।
ਕੀ ਲੱਗਦਾ ਆਉਣ ਵਾਲੇ ਟਾਈਮ ਤੇ ਸਕੈਮਸ?
ਵਧੀਆ ਪਤਾ ਕੀ ਹੁੰਦਾ ਭੈਣ ਜੀ, ਵਧੀਆ ਇਹ ਹੁੰਦਾ ਕਿ ਪ੍ਰਧਾਨ ਮੰਤਰੀ ਦੀ ਆਵਾਸ ਯੋਜਨਾ ਨੂੰ ਇੱਥੇ ਲੈ ਕੇ ਆਉਂਦੇ। ਜਰਾ ਇਹਨਾਂ ਦਾ ਡਾਟਾ ਫਰੋਲੋ, ਕਿੰਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਗਰੀਬ ਆਦਮੀ ਨੂੰ ਜਿਹੜੇ ਘਰ ਮਿਲਨੇ ਸੀ ਇਹਨਾਂ ਨੇ ਦਿੱਤੇ, ਉਹਨੂੰ ਇੰਪਲੀਮੈਂਟ ਨਹੀਂ ਕਰਦੇ। ਆਯੁਸ਼ਮਾਨ ਕਾਰਡ ਯੋਜਨਾ, ਪੰਜ ਲੱਖ ਰੁਪਏ ਤੱਕ ਦਾ ਗਰੀਬ ਦਾ ਇਲਾਜ ਫ੍ਰੀ, ਕਿੰਨੇ ਬਣਾਏ?
ਨਹੀਂ, ਦਿੱਲੀ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਰੈਲੀਆਂ, ਰੋਡ ਸ਼ੋਅ, ਜਿਸ ਤਰ੍ਹਾਂ ਦੀ ਗੱਲ ਜੋ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਸਿੱਧੀ ਸਿੱਧੀ ਧਮਕੀ ਹੈ, ਕੇਜਰੀਵਾਲ ਸਾਹਿਬ ਦਾ ਯੋਗਦਾਨ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ?
ਪੰਜਾਬ ਕੇਜਰੀਵਾਲ ਦਾ ਯੋਗਦਾਨ ਕੀ ਹੈ ਕਿ ਯੋਗਦਾਨ ਤਾਂ ਹੁਣ ਉਹ ਲੈਣ ਆ ਗਏ, ਦੇਣ ਨਹੀਂ ਆਏ। ਜਦੋਂ ਦਿੱਲੀ ਦੀ ਜਨਤਾ ਨੇ ਧੱਕੇ ਮਾਰ ਕੇ ਕੱਢਤਾ, ਹੁਣ ਉਹ ਯੋਗਦਾਨ ਲੈਣ ਆਏ ਆ। ਇੱਥੋਂ ਵੱਡਾ ਸਮੇਟਾ ਹੋਣਾ ਸ਼ੁਰੂ ਹੋ ਗਿਆ।
ਸ਼ਰੇਆਮ ਭਾਜਪਾ ਨੂੰ ਪੰਜਾਬ ਵਿਰੋਧੀ ਪਾਰਟੀ ਕਿਹਾ ਜਾ ਰਿਹਾ, ਚਾਹੇ ਕਿਸਾਨ ਬਿੱਲ ਨੂੰ ਲੈ ਕੇ ਗੱਲ ਕਰ ਲਈਏ ਜਾਂ ਫਿਰ ਸੀਆਈਐਸਐਫ ਲਗਾ ਕੇ ਪਾਣੀਆਂ ਦੇ ਮੁੱਦੇ ਦੀ ਗੱਲ ਕਰ ਲਈਏ, ਉਹ ਸਿੱਧਾ ਸਿੱਧਾ ਕਹਿੰਦੇ ਹਰਿਆਣਾ ਦੀ ਜੋ ਭਾਜਪਾ ਹੈ ਉਹਨੂੰ ਫਾਇਦਾ ਪਹੁੰਚਾਉਣ ਦੀ ਗੱਲ ਕਰ ਰਹੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਨੂੰ ਝਾੜੂ ਵਾਲਿਆਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ। ਮੈਨੂੰ ਦੱਸੋ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿਰੋਧੀ ਇੱਕ ਵੀ ਕੰਮ ਦਿਖਾ ਦਿਓ। ਇਹ ਝੂਠਾ ਪ੍ਰਚਾਰ ਹੈ।
ਨਾ ਤਾਂ ਮੈਂ ਤੁਹਾਨੂੰ ਅੱਜ ਵੀ ਇਹ ਕਹਿ ਰਿਹਾ, ਜਿੱਥੋਂ ਅੰਦੋਲਨ ਸ਼ੁਰੂ ਹੋਇਆ ਸੀ, ਇਹਦੀ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਰਿਕਾਰਡ ਕਰਕੇ ਚਲਾਣਾ ਕਿ ਜਿੱਥੋਂ ਅੰਦੋਲਨ ਸ਼ੁਰੂ ਹੋਇਆ ਸੀ ਤਿੰਨ ਕਾਨੂੰਨਾਂ ਤੋਂ, ਤਿੰਨ ਕਾਨੂੰਨ ਮੈਂ ਅੱਜ ਵੀ ਕਹਿੰਦਾ ਉਹ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਕਾਨੂੰਨ ਹੈ। ਮੈਨੂੰ ਗੱਲ ਦੱਸੋ, ਪੰਜ ਸਾਲ ਬਾਅਦ ਸਾਡੇ ਕੋਲ ਪਾਣੀ ਨਹੀਂ ਰਹਿਣਾ ਝੋਨਾ ਲਾਉਣ ਵਾਸਤੇ। ਜੇ ਝੋਨਾ ਲੱਗਣਾ ਨਹੀਂ ਤੇ ਫਿਰ ਲੈਣਾ ਕੀ ਉੱਥੇ? ਜਦੋਂ ਅਸੀਂ ਦੂਜੀਆਂ ਫਸਲਾਂ ਵੱਲ ਜਾਣਾ ਹੈ ਤੇ ਉਹਨਾਂ ਨੂੰ ਖਰੀਦੂਗਾ ਕੌਣ? ਉਹਨੂੰ ਕੌਣ ਖਰੀਦੂਗਾ? ਧੰਨਵਾਦ।